ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਪਹਿਲੇ ਨੰਬਰ ਤੇ ਤਾਂ ਬਾਬੇ ਲਾਈਟਾਂ ਲੂਟਾਂ ਬੰਦ ਕਰੀਏ ਯਾਰ, ਇਹ ਭੈੜੀਆਂ ਲੱਗਦੀਆਂ। 9-10 ਵੱਜ ਜਾਂਦੇ ਆ, 12 ਵੱਜ ਜਾਂਦੇ, ਇਹ ਜਗੀ ਜਾਂਦੀਆਂ ਰਹਿੰਦੀਆਂ, ਠੀਕ ਹੈ। ਤੇ ਆਪਣੇ ਦੂਸਰਾ ਵਾਲੇ ਕਬੂਤਰ ਆ ਬਈ ਬੰਦ। ਗੱਲ ਕੀ ਹੈ, ਇੱਕ ਤਾਂ ਇਹ ਵੀ ਬੰਦ ਹੈ, ਇੱਕ ਦੂਜਾ ਵੀ ਬੰਦ ਆ, ਹਨਾ। ਤੇ ਚੱਕਰ ਕੀ ਹੋਇਆ ਨਾ, ਕੱਲ੍ਹ ਮਾਮੇ ਦਾ ਮੁੰਡਾ ਆਇਆ ਸੀ ਨਾ, ਉਹ ਤੋਂ ਕੋਈ ਗਾਂਹ ਦੀ ਗਾਂਹ ਲਿਹਾਜੀ ਹੈ। ਤੇ ਉਹਨੇ ਨਾ ਬਹੁਤ ਟਾਈਮ ਪਹਿਲਾਂ ਕਬੂਤਰ ਮੰਗੇ ਸੀ ਆਪਣੇ ਤੋਂ, ਅੱਜ ਤੋਂ 2 ਸਾਲ ਪਹਿਲਾਂ ਦੀ ਗੱਲ ਹੋਊਗੀ ਆਰਾਮ ਨਾਲ ਹੀ। ਤੇ ਉਦੋਂ ਮੈਂ ਉਹਨੂੰ ਸ਼ੋਭਦੀਪ ਤੋਂ ਦਵਾ ਤੇ ਸੀ ਉਹੀ। ਮੈਂ ਕਿਹਾ ਯਾਰ ਵੀ ਸਿੱਧੀ ਗੱਲ ਆ, ਆਪਣੀ ਮਾਰਦਾ, ਮੈਂ ਕਿਹਾ ਦੇ ਦੇ ਯਾਰ ਗੰਦ ਮੰਦ ਜੇ ਹਨਾ, ਬੇਕਾਰ ਜੇ। ਉਹਨੇ ਉਡਾਏ ਉਡੂਏ, ਉਹਨੂੰ ਪਤਾ ਲੱਗ ਗਿਆ ਵੀ ਹੈ ਨਹੀਂ ਕੰਮ ਤੇ। ਉਹ ਕਹਿੰਦਾ ਯਾਰ ਹੁਣ ਉਹਦੇ ਘਰੋਂ ਕਬੂਤਰ ਦਵਾ, ਜੇ ਦੇਊਗਾ ਤਾਂ ਆਪਦੇ ਕਬੂਤਰਾਂ ਚੋਂ। ਮੈਂ ਕਿਹਾ ਯਾਰ ਫਿਰ ਜਵਾਬ ਜਿਹਾ ਦਿੰਦਾ ਭੈੜਾ ਲੱਗਦਾ ਹਨਾ। ਮੈਂ ਕਿਹਾ ਚੱਲ ਇੱਕ ਤਾਂ ਇਹ ਕਬੂਤਰ ਹੋ ਗਿਆ ਆਪਣਾ, ਇਹ ਵੀ ਘਰ ਦਾ ਹੀ ਪੱਠਾ, ਦੂਜਾ ਵੀ ਘਰ ਦਾ ਹੀ ਪੱਠਾ। ਦੂਜੇ ਨਾਲ ਦਾ ਤਾਂ ਬਹੁਤ ਉੱਡਿਆ ਹੋਇਆ, ਇਹ ਵੀ ਵਧੀਆ ਉੱਡਿਆ ਹੋਇਆ ਕਰਿਆ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਕਿਹਾ ਚੱਲ ਫਿਰ ਇਹ ਦੋਵੇਂ ਦੇ ਦਿਆਂਗੇ ਆਪਾਂ ਹਨਾ ਉਹਨੂੰ। ਤੇ ਬਾਕੀ ਤੁਹਾਨੂੰ ਪਤਾ ਆਪਣਾ ਤਾਂ ਕਿਹੜੀਆਂ ਦੂਸਰਾ ਯਾਰ, ਮੈਨੂੰ ਤਾਂ ਹੈ ਹੀ ਨਹੀਂ ਸੀ ਚਾਅ ਹਨਾ ਇਹ ਚੀਜ਼ਾਂ ਦਾ। ਉਹ ਤਾਂ ਉਹੀ ਉਹੀ ਰੰਗ ਜਿਹਾ ਲਾ ਕੇ ਤੇ ਮੈਂ ਛੱਡ ਦਿੰਦਾ ਸੀਗਾ 2 ਦਿਨ। ਐਵੇਂ ਕੀ ਫਾਇਦਾ, ਆਪਾਂ ਇੱਥੇ ਬਿੱਲੀ ਬਿੱਲੀ ਨੂੰ ਖਵਾ ਦਾਂਗੇ ਨਾ, ਰਾਤ ਰੂਤ ਨੂੰ ਤੜਦੇ ਨਹੀਂ ਆਪਣੇ ਤੋਂ, ਉਹ ਗੱਲ 'ਚ ਕੀ ਦਮ ਹੈ। ਤੇ ਕਬੂਤਰ ਆਪਾਂ ਦੇ ਦਿਆਂਗੇ, ਦੋਵੇਂ ਕਰਤੇ ਬੰਦ। ਬਾਕੀ ਕੁਛ ਭਰਾ ਰਾਏ ਦੇਈ ਜਾਂਦੇ ਸੀ ਨਾ ਕਿ ਦੂਸਰਾ ਵਾਲੇ ਬਈ ਆਏ ਨਹੀਂ, ਦੂਸਰਾ ਅਜੇ ਦੂਸਰਾ ਜਿੱਤਣੀਆਂ ਕਿ ਕਬੂਤਰ 11-12 ਵਜੇ ਨਹੀਂ ਛੱਡੀਦੇ, ਤੜਕੇ 7 ਵਜੇ ਛੱਡੀਦੇ। ਉਹ ਭਰਾਵੋ, ਬਸ ਕਰ ਦਿਓ ਬਾਈ ਬਣੇ ਹਨਾ। ਕੋਈ ਤੁਹਾਨੂੰ ਪਤਾ ਤਾਂ ਹੈਗਾ ਮੈਂ ਟਾਈਮ ਪਾਸ ਕਰਦਾ, ਜੇ ਮੈਨੂੰ ਐਡੀ ਚੱਸ ਹੋਵੇ ਤਾਂ ਮੈਂ ਸਾਰਾ ਕੁਝ ਬਈ ਯਾਰ ਉਹੀ ਗੱਲ ਯਾਰ, ਹੁਣ ਤੁਸੀਂ ਮੈਨੂੰ ਦੱਸੋਗੇ ਭਰਾ ਯਾਰ ਹਨਾ, ਐਂ ਨਹੀਂ ਹੁੰਦਾ ਬਈ, ਸਾਰੇ ਸਿਆਣੇ ਆਪਦੇ ਆਪਦੇ ਘਰੋਂ ਘਰੀ ਹਨਾ। ਉਹ ਤਾਂ ਮੈਨੂੰ ਵੀ ਪਤਾ ਹੁਣ 11 ਵਜੇ ਤੋਂ ਕਬੂਤਰ ਕਿਹੜੀ ਬਾਜੀ ਉੱਡਦੀ ਹੈ ਹਨਾ, ਪਹਿਲਾਂ ਉਡਾਉਂਦੇ ਹੀ ਰਹੇ 7 ਵਜੇ। ਉਹ ਐਵੇਂ ਸ਼ੁਗਲ ਮੇਲਾ ਮੇਰਾ ਯਾਰ ਇਹ ਹਨਾ, ਤੁਸੀਂ ਸਮਝਦੇ ਨਹੀਂ ਮੇਰੀ ਨਾ, ਤੁਸੀਂ ਅੰਦਰ ਵੜ ਕੇ ਨਹੀਂ, ਤੁਸੀਂ ਫੀਲਿੰਗ ਨਹੀਂ ਸਮਝਦੇ ਮੇਰੀ ਵੀ ਮੈਂ ਕੀ ਚੱਲ ਰਿਹਾ ਮੇਰੇ ਅੰਦਰ, ਮੈਂ ਕੀ ਕਰਨਾ ਚਾਹੁੰਦਾ। ਮੂਡ ਤੇ ਡਿਪੈਂਡ ਕਰਦੀਆਂ ਸਾਰੀਆਂ ਗੱਲਾਂ ਬਾਬਿਓ। ਮੱਕੀ ਬਈ ਕਰਤੀ ਪੈਕ, ਮੱਕੀ ਸਾਰੀ ਰਾਤ ਸੁੱਕੀ ਗਈ ਹੈ ਤੇ ਠੰਡੀ ਹੋਈ ਗਈ ਹੈ ਮਤਲਬ ਇੱਕ ਹਿਸਾਬ ਤੇ। ਤੇ ਉਹਨੂੰ ਤਾਂ ਪਾ ਦੇ ਡਰਮ 'ਚ। ਤੇ ਉਦੋਂ ਬਾਅਦ ਹੁਣ ਆ ਗਈ ਵਾਰੀ ਸਰਸੋਂ ਦੀ, ਤੇ ਇਹਨੂੰ ਥੋੜ੍ਹਾ ਜਿਹਾ ਕਰ ਰਹੇ ਆ ਆਪਣਾ, ਕੀ ਕਹਿੰਦੇ ਹੁੰਦੇ ਆ, ਕੂਲ ਕਰ ਰਹੇ ਆ ਬਸ ਹੋਰ ਘੰਟੇ ਨੂੰ ਹਨਾ, ਇਹਨੇ ਵਧੀਆ ਠਰ ਜਾਣਾ ਹੈਗਾ। ਉਦੋਂ ਬਾਅਦ ਫੇਰ ਇਹਨੂੰ ਡਰਮ 'ਚ ਪਾ ਦਿਆਂਗੇ। ਤੇ ਆਏ ਹੋਏ ਆ ਝੋਰੜਾਂ ਵਾਲੇ ਯਾਰ ਮਿੱਤਰ ਵੀ ਆਪਣੇ ਹਨਾ। ਹੋਰ ਜੀ ਕੈਸੇ ਹੋ? ਓਕੇ ਰਿਪੋਰਟਾਂ, ਕਬੂਤਰ ਕਬਾਤਰ ਸੈੱਟ ਹੈ? ਪੂਰੇ ਸੈੱਟ ਹੈ? ਓਕੇ ਓਕੇ, ਥੋੜ੍ਹਾ ਸਕੈਮ ਹੋ ਗਿਆ ਯਾਰ ਸਾਡੇ ਨਾਲ, ਚਲੋ ਕੋਈ ਨਾ, ਫਿਰ ਦੱਸਾਂਗੇ ਕਦੇ, ਛੱਡੋ ਹਨਾ। ਨਾਲ ਨਾਲ ਬਸ ਇਹ ਕੰਮ ਕਰੀ ਜਾਂਦੇ ਹਨਾ ਬ్రో। ਤੇ ਬਾਹਰ ਹਜੇ ਮੰਜਾ ਬਿਸਤਰਾ ਉਵੇਂ ਹੀ ਪਿਆ ਸਾਡੇ ਦੋਵਾਂ ਦੇ। ਚਲੋ ਕੋਈ ਨਾ, ਤਾਂ ਮੈਂ ਚੱਕ ਲੂੰਗਾ ਪੱਖਾ ਪੁੱਖਾ ਹੋਰ ਛਤਰੀਆਂ ਸਾਰਾ ਸਮਾਨ। ਤੇ ਸੱਚ ਮੈਂ ਡੱਕੇ ਨਾ ਚੁੱਕੇ ਜੋੜੀਆਂ ਵਾਸਤੇ ਯਾਰ ਤਾਂ ਦਾ ਕੋਠੇ। ਜੀ ਬਾਬਿਓ, ਆ ਗਏ ਜੀ ਇੱਧਰ ਘਰੇ, ਰੋਟੀ ਰੋਟੀ ਖਾ ਜਾਂਦੀ ਬ్రో। ਤੇ ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਜਿਹੜੇ ਡੱਕੇ ਡੁੱਕੇ ਲਿਆਂਦੇ ਸੀ ਤੋੜ ਕੇ। ਹੁਣ ਟਰਨ ਆ ਗਈ ਬਾਜਰੇ ਦੀ ਬ్రో, ਠੀਕ ਹੈ। ਆਪਣੀ ਸਰੋਂ ਵੀ ਸੁਕਾ ਕੇ ਤੇ ਚੰਗੀ ਤਰ੍ਹਾਂ ਵਧੀਆ ਹਨਾ, ਮਤਲਬ ਸੁੱਕੀ ਤਾਂ ਪਹਿਲਾਂ ਹੀ ਸੀ, ਠਾਰ ਕੇ ਜੇ ਤੇ ਪਾਤੀ ਉਹਦੇ 'ਚ। ਹੁਣ ਬਾਜਰੇ ਦੀ ਕਰਦੇ ਆ ਸੈਟਿੰਗ।
ਆ ਦੂਹਰੀ ਭਕਾਈ ਹੋ ਗਈ ਸਾਡੀ, ਪਰ ਇੰਨਾ ਵੀ ਹੈ ਅੰਦਰ ਛਾਵੇਂ ਛਾਵੇਂ ਤੇ ਬਸ ਇਹਨੇ ਛੇਤੀ ਠਰ ਜਾਣਾ ਘੰਟੇ ਅੱਧੇ ਘੰਟੇ 'ਚ ਹੀ, ਤੇ ਚੱਕ ਕੇ ਅਸੀਂ ਫੇਰ ਡਰਮ 'ਚ ਪਾ ਕੇ ਰੱਖ ਦਿਆਂਗੇ, ਠੀਕ ਹੈ। ਐਤਕੀ ਖੁਰਾਕ ਮਿਕਸ ਨਹੀਂ ਕਰਦੇ ਬ੍ਰੋ, ਨਾ ਮਿਕਸ ਕਰਕੇ ਐਤਕੀ ਯਾਰ ਸੋ ਮੈਨੀ ਚੇਂਜਸ ਹੋਣਗੇ ਆਪਣੀ ਤੇ ਆਪਣੀਆਂ ਗੱਲਾਂ 'ਚ। ਇਹਨੂੰ ਬਾਈ ਬਣੇ ਪੋਲੇ ਪੋਲੇ ਹੱਥ ਨਾਲ ਖਿਲਾਰਦੇ ਸਾਰੇ ਪਾਸੇ। ਤੇ ਇੱਕ ਸੱਚ, ਇੱਕ ਨਾ ਕਈ ਭਰਾਵਾਂ ਨੂੰ ਟੈਨਸ਼ਨ ਲੱਗੀ ਰਹਿੰਦੀ ਹੈ ਵੀ ਉਹ ਜਿਹੜਾ ਜਾਲ ਦਾ ਪਾਣੀ ਹੈ ਵੀ ਬਈ ਉਹਦੇ ਵਾਸਤੇ ਥੱਲੇ ਪੈਪ ਰਖਾ। ਮੈਨੂੰ ਬਾਹਲੇ ਕਮੈਂਟ ਕਰਦੇ ਆ, ਮੈਂ ਉਹ ਵੀ ਦਿਖਾਵਾਂ, ਖੜ੍ਹ ਜਾਓ ਤੁਹਾਨੂੰ ਵੀ ਬਾਈ ਹਨਾ ਭਰਾ ਮੇਰਿਓ, ਆਹ ਕਾਹਦੇ ਵਾਸਤੇ ਹੈ? ਹੁਣ ਕੋਈ ਸੱਪ ਦੀ ਖੱਡ ਤਾਂ ਹੈ ਨਹੀਂ, ਇਹ ਪਾਣੀ ਨਿਕਲਣ ਨੂੰ ਹੈ ਪੈਪ ਇਹਦਾ ਵੀ ਜਿਹੜਾ 45 ਰਾਹੀਂ ਪਾਣੀ ਆਊ, ਸਾਰਾ ਪਾਣੀ ਝਾੜੂ ਮਾਰ ਕੇ ਫਰਸ਼ ਸਾਫ਼ ਤੇ ਪਾਣੀ ਇੱਥੋਂ ਦੀ ਸਾਰਾ ਬਾਹਰ ਹਨਾ। ਇੱਥੇ ਵੀ ਲੱਗੀ ਐ, ਇੰਨਾ ਸਾਰਿਆਂ 'ਚ ਖੁੱਡਾਂ 'ਚ ਧੋਣ ਨੂੰ ਲੱਗੀਆਂ। ਹੁਣ ਕੁਛ ਐ ਨਾ ਕੋਈ ਇਹਦੇ ਵਿੱਚ ਦੀ ਕੋਈ ਚੀਜ਼ ਟੱਪ ਜੂਗੀ ਬਈ, ਵਿੱਚੋਂ ਵੀ ਆ ਲਾ ਰੱਖੀਆਂ ਇਹਨਾਂ ਨੂੰ, ਬੰਦ ਕਰ ਰੱਖੀਆਂ ਚੀਜ਼ਾਂ ਮੈਂ ਹਨਾ, ਤਾਂ ਕਰਕੇ ਧਿਆਨ ਮੇਰਾ ਹੁੰਦਾ ਬਈ। ਉਹ ਗੱਲ ਵੱਖਰੀ ਐ, ਬਸ ਸੁੱਡਲ ਜਿਹਾ ਬਣਿਆ ਰਹਿਣਾ ਸਾਰਾ ਦਿਨ। ਪਤਾ ਮੈਨੂੰ ਸਾਰਾ ਹੀ ਹੈ, ਉਹ ਕੌਲਾ ਜਿਹਾ ਬਣ ਜਾਂਦਾ ਮੈਨੂੰ ਹਨਾ ਵੀ ਥੋੜਾ ਦਿਮਾਗ ਆਊਟ ਹੋ ਜਾਂਦਾ ਮੇਰਾ, ਕਦੇ ਕਦੇ ਉਲਝ ਜਾਂਦਾ ਕਹਾਣੀ, ਤਾਂ ਕਰਕੇ ਕੋਈ ਨਾ ਅਗਲੀਆਂ ਬਾਜ਼ੀਆਂ ਨੂੰ ਹੁਣ ਸ਼ੌਂਕ ਵਧਾਈ ਜਾਂਦੇ ਆ, ਗੱਲਾਂ ਬਾਤਾਂ ਕਰਕੇ ਕਬੂਤਰਾਂ ਦੀਆਂ ਯੇ ਵੋ ਹਨਾ, ਫੇਰ ਅੰਦਰੋਂ ਬੰਦੇ ਨੂੰ ਝੱਸ ਹੁੰਦੀ ਹੈ, ਭੈਣ ਚੋ ਹੋਰ ਕੰਮ ਛੱਡ ਗਏ ਤੇ ਕਬੂਤਰਾਂ ਕੰਨੀ ਹੋ ਗਏ ਵੀ ਇਹਨਾਂ ਨੇ ਆਪਾਂ ਨੂੰ ਕੁਛ ਨਾ ਕੁਛ ਵੀ ਇੱਥੋਂ ਤੱਕ ਇਹੀ ਲੈ ਕੇ ਆਏ ਆ। ਤੇ ਆਪਣਾ ਗਵਾਲਾ ਮੁੱਕੀ ਯਾਰ ਨਾ ਇਹਨਾਂ ਨੇ ਸਵਾਰਿਆ ਹਨਾ ਤੇ ਆਪਾਂ ਇਹਨਾਂ ਨੂੰ ਸਵਾਰ ਗਏ, ਠੀਕ ਹੈ। ਹੁਣ ਐਂ ਮਾਈਂਡ ਕਰ ਰਿਹਾ ਮੈਂ ਆਪਦਾ, ਠੀਕ ਹੈ ਕਿ ਨਹੀਂ? ਤੇ ਬਾਕੀ ਉਹ ਕਬੂਤਰੀ ਸੈੱਟ ਹੈ ਬ్రో, ਜਿਹੜੀ ਕਬੂਤਰੀ ਵੱਡੀ ਬਿਮਾਰ ਸੀਗੀ ਆਪਣੀ, ਪਹਿਲਾਂ ਨਾਲੋਂ ਫਰਕ ਹੈ ਮੇਰੇ ਹਿਸਾਬ ਨਾਲ ਤਾਂ ਆ ਬੈਠੀ। ਤੇ ਬਾਕੀ ਕੋਈ ਨਾ, ਇਹ ਤੋਂ ਜਮਾਂ ਪ੍ਰੋਪਰ ਸੈੱਟ ਹੋ ਗਈ ਫਿਰ ਛੱਡਾਂਗੇ ਇਹਨੂੰ। ਤੇ ਆਹ ਦੋਵੇਂ ਜੋੜੀਆਂ ਲੱਗ ਗਈਆਂ ਤੇ ਇਧਰ ਆਹ ਦੋਵੇਂ ਜੋੜੀਆਂ ਵੀ ਦੇਖੋ, ਇੱਕ ਕਬੂਤਰ ਦੋ ਕਬੂਤਰੀਆਂ ਲੈਂਦੇ ਆ ਨਜ਼ਾਰੇ ਪੂਰੇ, ਚੱਲ ਫਨ ਦਾ ਬਣਿਆ ਮਾਹੌਲ ਵੱਲ ਗਏ ਹੈ। ਹਾਂ ਬਾਬੇ ਸੱਚ ਡੱਕੇ ਸਿੱਟਣ ਵਾਲੇ ਰਹਿ ਗਏ ਸੀ ਬ్రో ਖੁੱਡਿਆਂ 'ਚ, ਉਹ ਵੀ ਸਿੱਟੀਏ। ਉਹ ਛਿੱਕ ਵੱਜ ਗਈ, ਭੱਜ ਕੇ ਲੰਮੇ ਪਏ ਹੋ ਖੁੱਡੇ ਛੱਡ ਕੇ। ਆਹ ਡੱਕੇ ਕੀਤੇ ਇਕੱਠੇ ਤੇ ਦਾਣੇ ਤਾਂ ਇੱਕ ਮਿੰਟ, ਆ ਡੱਕੇ ਫੜੀ ਤੂੰ ਸਾਰੇ ਫੜ, ਖੜ ਜਾ, ਮੈਂ ਟਰੇ ਚੱਕ ਕੇ ਡੱਕੇ ਸਿੱਟ ਦਿੰਦਾ।
ਦਾਣੇ ਪਾਉਣ ਵਾਲੇ ਇਹਨਾਂ ਨੂੰ।
ਹਾਂ, ਉਹ ਖੁੱਡੇ ਤਾਂ ਬਾਹਲੇ ਠੰਡੇ ਠੰਡੇ ਅੰਦਰੋਂ ਓਏ, ਹਵਾ ਵੀ ਵਧੀਆ ਆਉਂਦੀ ਹੈ ਨਾ। ਇਹਨਾਂ ਨੂੰ ਵਿਚਾਲੇ ਹੀ ਸਿੱਟਦੇ ਇੱਥੇ ਹੀ ਬਸ ਐਂ ਖਿਲਾਰ ਕੇ ਆ ਇੱਥੇ ਜੀ। ਹਾਂ, ਓਕੇ ਰਿਪੋਰਟ। ਆ ਇੱਧਰ ਹੀ ਸਿੱਟਦੇ, ਆ ਇੱਧਰ ਹੀ ਸਿੱਟਦੇ ਨੇ ਸਾਰੇ ਹਨਾ, ਕਿ ਉਧਰ ਸਿੱਟ ਰਹੇ ਅੱਧੇ? ਲਓ ਬਾਬਿਓ, ਇਹ ਆਪਣੇ ਆ ਫੜ, ਫਿਰ ਮੈਂ ਚੱਕ ਕੇ ਲਿਆਵਾਂ। ਇੱਧਰ ਰੱਖ ਦੀ ਹਨਾ। ਤੇ ਆ ਦੇਖੋ ਲੈ ਕੀ ਕੀ ਕੁੱਤਾ ਕੰਮ ਫੜਿਆ ਲੈ। ਉਹ ਕਾਲੀ ਦਾ ਹਸਬੈਂਡ ਆ ਨਾ ਜਿਹੜਾ, ਕਾਲੀ ਦਾ BF, ਇਹਦੇ ਕੋਲੇ ਇਕੱਲਾ ਹੀ ਇਹ ਕੰਮ ਆ, ਅੱਖਾਂ ਮੂੰਹ ਕਿਵੇਂ ਸਜਾ ਰੱਖਿਆ ਲੜ ਲੜ ਕੇ ਲੈਣੇ, ਦੇਖੋ ਲੈ ਲੈ। ਓ ਜਾ ਓਏ ਤੇਰੇ ਸੁੱਡਰੋ। ਇੱਕ ਹੋਰ ਜੋੜੀ ਨੇ ਆਂਡਾ ਧਰ ਲਿਆ ਬ੍ਰੋ ਹੁਣੇ, ਉਹ ਬੈਠੀ ਮੇਨ ਜੋੜੀ ਦਾ। ਉਹ ਹਵਾ ਹੀ ਬਾਹਲੀ ਚੰਗੀ ਆਉਂਦੀ ਯਾਰ, ਕਿਆ ਬਾਤਾਂ ਨੇ ਯਾਰ, ਹੈਂ? ਉਹ ਉਹਨੇ ਵੀ ਲਾ ਲਏ ਲੱਗਦਾ। ਖੜ ਜਾ, ਉਹ ਵੀ ਦੇਖ ਲੈਂਦੇ ਆ, ਮਾੜਾ ਬਾਹਰ ਚ ਖੜ ਖੇਡ ਕੇ ਨਾ ਪੁੱਤ।
ਹਾਂ ਓਏ, ਕਿਹਨੇ ਵੀ ਲਾ ਲਿਆ। ਹਾਂ, ਹੋ ਰਿਹਾ। ਓਕੇ ਬ੍ਰੋ, ਗੁੱਡ ਹੈ, ਸੈੱਟ ਹੈ ਕੰਮ, ਸਿੱਟ ਦੇ ਡੱਕੇ।
ਇਹਨਾਂ ਦਾ ਹੀ ਆ।
ਬਸ ਸਹੀ ਹੈ, ਸਹੀ ਹੈ। ਚਲੋ ਬਈ, ਇੱਧਰ ਵੀ ਸਿੱਟ ਤੇ ਡੱਕੇ, ਉੱਧਰ ਵੀ ਸਿੱਟ ਤੇ। ਹੈਂ? ਕਿਹੜਾ? ਉਹ ਕਾਲੀ ਚੀਨੀ?
ਥੱਲੜਾ ਉਹ ਚਿੱਟੀਆਂ, ਉਹ ਚਿੱਟੀਆਂ ਵਾਲਾ ਕਬੂਤਰ।
ਜੋੜੀ ਉਹ ਬਣੀ ਤੇ ਨਹੀਂ?
ਐਂ ਲਾਈ ਆ ਜੋੜੀ?
ਹਾਂ, ਸ਼ਾਹ ਕੀ ਕਬੂਤਰੀ।
ਤੇ ਉਹ ਚਿੱਟੀਆਂ ਵਾਲੀ?
ਉਹ ਵੀ ਜੋੜੀ, ਨਹੀਂ, ਉਹ ਤਾਂ ਮਾਵਾਂ ਧੀਆਂ, ਸੱਚ ਭੁੱਲ ਗਿਆ। ਹੁਣ ਚੱਲਦੇ ਆਂ ਕਿਸੇ ਪਾਸੇ, ਮੰਨ ਕੇ ਚੱਲੋ ਵੀ ਦਿੰਨੇ ਆ ਹੁਣ ਕਣਕ ਨੂੰ ਚਾਹ ਨਾਲ ਆਂਡਾ, ਘਰੋਂ ਲਿਆਉਣੇ ਆ ਗੱਟਾ ਡੱਟ ਕੇ ਕਣਕ ਦਾ। ਇਹਨੂੰ ਖੜਾ ਰਹਿਣ ਦੇ, ਅਸੀਂ ਚੱਲਦੇ ਆ, ਮੋਟਰਸਾਈਕਲ ਘਰੇ ਖੜਾ ਆਪਣਾ। ਤੇ ਨਾਲੇ ਤਾਂ ਇੱਕ ਕਣਕ ਦਾ ਕਰਦੇ ਆ ਹੱਲ, ਨਾਲੇ ਕੁਝ ਖਾ ਪੀ ਕੇ ਆਵਾਂਗੇ। ਬਾਕੀ ਯਾਰ ਜੀ ਜਿਹਾ ਨਹੀਂ ਲੱਗਦਾ ਹਨਾ, ਬਾਹਰ ਘੁੰਮੀ ਫਿਰੀ ਕਰਕੇ ਆਉਣੇ ਆ। ਤੇ ਨਾਲੇ ਟਾਈਮ ਪਾਸ ਹੋ ਜਾਂਦਾ, ਨਾਲੇ ਕੁਝ ਖਾਧਾ ਪੀਤਾ ਜਾਊਗਾ ਤੇ ਨਾਲੇ ਥੋੜਾ ਮਾਈਂਡ ਰੀਫਰੈਸ਼ ਜਿਹਾ ਵੱਜ ਜਾਂਦਾ ਨਾਲ। ਵੀਡੀਓ ਤਾਂ ਬਣਾਈ ਨਹੀਂ ਆਪਾਂ। It's Ki time ਹੈ ਇਹ? ਭੁੱਲ ਗਿਆ। ਬਣਾ ਲਗੇ ਪਹਿਲੇ, ਉਹੀ ਤਾਂ ਗੱਲ ਹੈ, ਭੁੱਲ ਗਿਆ, ਹੁਣ ਯਾਦ ਆਇਆ ਮੈਂ ਖਾ ਪੀ ਲਈ ਵੀਡੀਓ। ਸਾਡੇ ਨਾਲ ਕੋਈ ਹਿਸਾਬ ਜਾਂਦਾ, ਬੰਨੀ ਮੁੱਕਿਆ ਜਾਂਦਾ ਮਾਰ ਤੇ ਹਟਦਾ ਨਹੀਂ। ਪੰਨੂ ਕਲੱਚ ਪਲੇਟ ਅੱਜ ਕਿਸੇ ਨਾ ਕਿਸੇ ਦੀ ਲਾ ਲਿਆ ਦਾ ਮੈਂ। ਚਲੋ ਬਾਬੇ, ਉਹ ਹਨਾ ਪੀ ਕੇ ਗਲਾਸ, ਮਤਲਬ ਮਿਲਕ ਸ਼ੇਕ, ਪਤਾ ਨਹੀਂ ਕੀ ਕੁਝ ਵੀ ਯਾਰ, ਆਈਸਕ੍ਰੀਮ ਖਾ ਕੇ ਚੱਲਦੇ ਆ ਘਰ ਨੂੰ। ਇੱਕ ਈਅਰਫੋਨ ਵੀ ਲੈ ਲਿਆ ਆਪਣੇ ਮਿਸਤਰੀਆਂ ਵਾਸਤੇ, ਉਹ ਜੇਬ 'ਚ ਪਏ ਆ ਆਪਣੇ ਕੋਲੇ। ਹਾਂਜੀ ਮੇਰੇ ਵੀਰੋ, ਆ ਗਏ ਘਰੇ ਜੀ। ਤੇ ਹੁਣ ਚੱਕਾਂਗੇ ਆਪਾਂ ਕਣਕ ਦਾ ਗੱਟਾ। ਮੁੰਡਿਆ ਕਰਾ ਬਾਹਰ ਖੋਲ ਹੌਲੀ ਕਿਤੇ ਆਸਾ ਪਾਸਾ ਵੇਖ ਕੇ। ਇੱਕ ਤਾਂ ਅਸੀਂ ਬਈ ਆਈਸਕ੍ਰੀਮ ਖਾ ਕੇ ਆਏ ਆ, ਇੱਕ ਅਸੀਂ ਜਮਾਂ ਹੀ ਸਸਤੀ ਕੁਆਲਿਟੀ ਦੇ ਆਪਣੇ ਈਅਰਫੋਨਸ ਲੈ ਕੇ ਆਂਦੇ ਆ। ਮੋਤੀ ਪੋਤੀ ਵੀ ਉੱਠ ਖੜਿਆ ਓਏ, ਇਹਨੂੰ ਵੀ ਪਤਾ ਲੱਗ ਗਿਆ ਵੀ ਕੋਲੇ ਬੰਦੇ ਆਏ ਖੜੇ ਆ। ਹਾਂ ਪੁੱਤੂ, ਮੈਂ ਹੀ ਆ ਮਿੱਠੀ ਮੇਰੀ, ਸੌਂ ਜਾ। ਲਓ ਭਾਈ, ਬਣ ਗਿਆ ਸੀਗਾ ਸੀਨ, ਠੀਕ ਆ ਕਿ ਨਹੀਂ? ਬਚਤ ਰਹਿ ਗਈ, ਗੱਟਾ ਆਪਣਾ ਭਰਿਆ ਜਾਊਗਾ। ਤੇ ਆ ਆਪਣਾ ਲਾਸਟ, ਪਹਿਲਾ ਤੇ ਲਾਸਟ ਗੱਟਾ, ਇਹ ਤੋਂ ਬਾਅਦ ਆਪਾਂ ਨੂੰ ਮੁੱਲ ਦੀ ਲੈਣੀ ਪਿਆ ਕਰੂ ਬਸ ਆਪਣੀ ਕਣਕ, ਠੀਕ ਹੈ ਕਿ ਨਹੀਂ? ਤੇ ਇਹਨੂੰ ਥੋੜਾ ਜਿਹਾ ਘਟਾ ਦਈਏ ਆਪਾਂ, ਫਿਰ ਕਰਦੇ ਆਂ ਹੀਲਾ ਕਰਾਂ, ਭਰ ਕੇ ਲੈ ਚੱਲੀਏ। ਹਾਂ ਲਓ ਜੀ, ਕੀਤੀ ਹੋਈ ਮਿਹਨਤ ਦਾ ਪੈ ਗਿਆ ਮੁੱਲ, ਹੋ ਗਈ 52 kgs ਕਣਕ। ਆਪਣਾ ਨਾਂ ਲਿਖ ਚੱਲੇ ਆਪਾਂ ਗੱਟੇ ਤੇ। ਲੈ ਕਰਾਂ ਸ਼ੇਰਾ, ਕਬੂਤਰਾਂ ਦੀ ਕਣਕ ਹੈ। ਜਦੋਂ ਪੀਹਣ ਵਾਲੀ ਮਸ਼ੀਨ ਚਲਾਈ, ਬਲਜੀਤ ਕਿੱਥੇ ਹੈ? ਹੈਂ? ਬਦਲ ਗਿਆ। ਬਸ ਜਦੋਂ ਉਹਨੂੰ ਆ ਗਿਆ ਦੱਸ ਦੇ ਉਹਨੂੰ, ਕਹ ਰੱਖ ਕੇ ਗਿਆ ਸੀ ਬਾਈ, ਕਹਦੇ ਪੀਹਣ ਕਰਨਾ ਕੱਲਾ, ਕਬੂਤਰਾਂ ਵਾਲੀ ਕਣਕ ਸਾਫ਼ ਕਰਨੀ। ਚੰਗਾ ਲੱਗ ਗਿਆ ਪਤਾ ਬਾਈ, ਕਿਤੇ ਉਹ ਨਾ ਹੋਵੇ ਕਿਤੇ ਆਟਾ ਦਾਣਾ ਬਣਾ ਦੇ ਕਿਤੇ ਮੇਰੇ ਕੰਮ ਦਾ ਨਾ ਮੁੜ ਕੇ। ਆ ਗਏ ਘਰੇ ਤੇ ਹੁਣ ਬਈ ਬਾਜਰਾ ਇਕੱਠਾ ਕਰਕੇ ਤੇ ਪਾ ਲਈ ਡਰਮ 'ਚ ਪਹਿਲਾਂ ਤਾਂ ਇਹਨੂੰ। ਬੈਠੇ ਬੈਠਿਆਂ ਦੀ ਇੱਕ ਹੋਰ ਰਾਏ ਹੋਊਗੀ, ਇੱਕ ਮਿੰਟ ਰੁਕੋ, ਪਹਿਲਾਂ ਤੁਹਾਨੂੰ ਦਿਖਾਵਾਂ ਮੈਂ ਵੀ ਕਮਰੇ ਦੀ ਸਾਫ਼ ਸਫਾਈ ਕਰਤੀ ਹਨਾ, ਜਿੰਨਾ ਐਕਸਟਰਾ ਸਮਾਨ ਫਾਲਤੂ, ਫਾਲਤੂ ਤਾਂ ਕੋਈ ਵੀ ਨਹੀਂ, ਸਾਰਾ ਇਹ ਤਾਂ ਕੰਮ ਦਾ ਹੀ ਊਂ ਭੈੜਾ ਜਿਹਾ ਲੱਗਦਾ ਪਿਆ ਹਨਾ, ਸਾਰਾ ਸੈਟਿੰਗ 'ਚ ਕਰਤਾ। ਕਬੂਤਰਾਂ ਦੇ ਦਾਣੇ ਪਾਣੀ ਵਾਲੇ ਭਾਂਡੇ ਭੂੰਡੇ ਚੱਕ ਤੇ ਧੋ ਤੇ, ਤੇ ਦਾਣੇ ਪਾਣੀ ਵਾਲੀਆਂ ਟਰੇਆਂ ਡੱਟ ਕੇ ਰੱਖਤੀਆਂ। ਇਹ ਹੁੰਦੇ ਸ਼ੌਂਕੀਆ ਕੰਮ ਬਾਬੇ, ਹੁਣ ਐਂ ਕਰਕੇ ਬਸ ਜਦੋਂ ਚੱਕਣਾ ਹੁਣ ਸਿੱਧਾ ਚੱਕ ਚੱਕ ਕੇ ਮੂਹਰੇ ਰੱਖਣਾ ਇਹਨਾਂ ਦੇ ਇਕੱਲਾ ਹਨਾ। ਤੇ ਮੇਰੀ ਰਾਏ ਐਂ ਸੀਗੀ, ਮੈਂ ਕਿਹਾ ਵੀ ਯਾਰ ਘਰੇ ਹਨਾ ਤੁਹਾਨੂੰ ਪਤਾ ਵੀ ਖੇਚਲ ਹੋ ਜਾਂਦੀ ਆ ਬਾਬੇ, ਉਹ ਘਰੇ ਦਾਣੇ ਪਾਣੀ ਪਾ ਕੇ ਆਉਣ ਦੀ, ਵੀ ਜਿਹੜੇ ਘਰ ਵਾਲੇ ਮੇਨ ਖੁੱਡਾ ਵਿਹਲਾ ਕਰ ਦਿੰਦੇ ਆਪਾਂ ਕਬੂਤਰਾਂ ਵਾਲਾ ਹਨਾ, ਤਾਂ ਕਰਕੇ ਚੱਕਿਆ ਜਾਲ ਤੇ ਚੱਲਦੇ ਆ ਬਰੋ ਜਾਲ ਲੈ ਕੇ ਤੇ ਲਿਆਉਣੇ ਉਧਰੋਂ ਜਾਲ 'ਚ ਪਾ ਕੇ ਜਿੰਨੇ ਕਬੂਤਰ ਰਹਿ ਗਏ। ਦੋ ਕਬੂਤਰੀਆਂ ਛੱਡਣੀਆਂ ਤਾਂ ਉੱਥੇ ਤੁਹਾਨੂੰ ਪਤਾ ਹੈ ਵੀ ਉਹ ਤਾਂ ਕੰਪਲਸਰੀ ਹੈ, ਗੱਲ ਮੁੱਕੀ ਵੀ ਉਹ ਬੱਚਾ ਮਰ ਜੂਗਾ, ਉਹ ਚੱਕ ਲਿਆਂਦੀਆਂ ਤਾਂ। ਇਹ ਚਾਰ ਕਬੂਤਰ ਰਹਿ ਗਏ, ਠੀਕ ਹੈ। ਜਦੋਂ ਇਹ ਚਾਰੇ ਕੱਢ ਕੇ ਪਾਲੇ ਹਨਾ ਪਿੰਜਰੇ 'ਚ, ਤੇ ਇਹ ਆਪਣਾ ਖੁੱਡਾ ਵਿਹਲਾ, ਪਰ ਆਪਾਂ ਸਕੀਮ ਲਾਵਾਂਗੇ, ਖੁੱਡਾ ਵਿਹਲਾ ਕਰਕੇ ਵੀ ਜਿੰਦਾ ਲਾ ਕੇ ਜਾਵਾਂਗੇ ਜਾਣ ਕੇ, ਤੇ ਦਾਣੇ ਪਾਣੀ ਲਈ ਭਾਂਡੇ ਤੇ ਚੱਕ ਉਧਰ ਹੀ ਲੈ ਚੱਲਾਂਗੇ, ਕੰਮ ਦੇਣਗੇ ਆਪਾਂ ਨੂੰ। ਸਿਆਣੀ ਗੱਲ ਹੈ ਕਿ ਨਹੀਂ? ਤੇ ਚਲੋ ਬਾਬੇ ਕਰਾਂ ਕਬੂਤਰ ਪਾਲੇ। ਲਓ ਬਾਬੇ, ਚੱਕ ਲਿਆਂਦੇ ਕਬੂਤਰ ਵੀ, ਖੜ ਜਾ, ਤੇ ਕਬੂਤਰ ਵੀ ਤੇ ਭਾਂਡੇ ਟੀਂਡੇ ਵੀ ਸਭ ਚੱਕ ਲਿਆਂਦੇ। ਤੇ ਇੱਕ ਖੁੱਡਾ ਕਰ ਆਂਦਾ ਵਿਹਲਾ ਬਰੋ, ਉਹਨੂੰ ਵਿਹਲਾ ਕਰਕੇ ਲਾ ਜਾਂਦਾ ਜਿੰਦਾ। ਬਸ ਉਧਰੋਂ ਆਪਣਾ ਜਮਾਂ ਕੱਟ ਆਫ ਹੋ ਜੂ ਘਰ ਵਾਲੇ ਪਾਸੇ, ਜਦੋਂ ਦੋ ਕਬੂਤਰਾਂ ਦੇ ਬੱਚੇ ਕੱਢ ਹਟੀਆਂ। ਆ ਕਿਵੇਂ ਆ? ਇਹ ਹਰਮਨ ਬੇਬੀ ਜਾਂਦੀ ਸੀ ਆਪਣੀ। ਬੇਬੀ ਖੁੱਲੇ ਜਾਲ 'ਚ ਤਾਂ 45 ਵਜੇ ਦੀ ਨਿਕਲ ਜਾਂਦੇ, ਰਹਿਣ ਦੇ। ਹੈਂ? ਛੱਡ ਪਰਾਂ। ਜਾਲ ਜੂਲ 'ਚ ਬਹਿਣ ਵਾਲੇ ਹੈ ਨਹੀਂ ਇਹ। ਉਧਰ ਹੀ ਛੱਡ ਫਿਰ ਬੇਬੀ, ਆ ਜਾ ਇਹਨਾਂ ਨੂੰ। ਮੈਂ ਨਹੀਂ ਖੇਚਲ ਕਰੇ ਰਾਜੀ ਨਹੀਂ ਨਾ। ਜੇ ਤੇ ਹੋਰ ਕੋਈ ਹੁੰਦਾ, ਸੁਖਜਿੰਦਰ ਵਰਗਾ ਕਹਿੰਦਾ, "ਹਾਂ, ਆਇਆ ਜਾਲ ਛੱਡ ਕੇ, ਸਵਾਦ ਲਵਾਂਗੇ ਛੱਡ ਕੇ 2 ਮਿੰਟ।" ਮੈਨੂੰ ਐਡੀ ਹੈ ਨਹੀਂ, ਮੈਨੂੰ ਮੈਂ ਕੰਮ ਜਾਂ ਨਿਬੜ ਯਾਰ ਕਿਵੇਂ ਨਾ ਕਿਵੇਂ। ਬਿਗ ਹੋਮ ਦੇ ਦਈਏ ਇਹਨਾਂ ਨੂੰ ਆਪਾਂ ਹਨਾ। ਲਓ, ਲਓ ਜੀ, ਲਓ। ਕੇਰਾਂ ਤਾਂ ਆਖਣੇ ਕਿੱਥੇ ਆ ਗਏ, ਹਨਾ? ਚਲੋ, ਚਲੋ, ਚਲੋ ਬੇਬੀ, ਆਪਣੇ ਨਵੇਂ ਘਰ 'ਚ let's go. ਉਹਦਾ ਪਤਾ ਉਹਨੂੰ ਤਾਂ, ਉਹ ਤਾਂ ਸਿੱਧਾ ਚੜ੍ਹ ਜੂਗਾ ਤਾਂ, ਉਹ ਤਾਂ ਪਹਿਲਾਂ ਰਹਿ ਕੇ ਗਿਆ ਇੱਥੇ, ਆ ਵੀ ਰਹਿ ਕੇ ਗਿਆ, ਪਰ ਇੱਥੇ ਰਹਿ ਕੇ ਦੋਵੇਂ ਗਏ ਆ, ਮਗਰ ਰਹਿ ਕੇ ਦੋਵੇਂ ਲਕਵੇ ਵਾਲੇ। ਏ, ਸਿੱਧਾ ਹੀ ਵੜ ਗਿਆ ਜਾ ਕੇ ਤਾਂ ਓਏ। ਖੇਤਾਂ ਦਾ ਪੱਠਾ ਵੀ ਚੱਕ। ਆ ਦੇਖੋ ਬਈ, ਸ਼ੌਂਕ ਕਰੇ ਖੇਤਾਂ ਦੇ ਪੱਠੇ ਦਾ। ਇਹ ਵੀ ਨਹੀਂ ਲਾਏ ਗਏ ਯਾਰ। ਕੀ ਚੱਕਰ ਕੀ ਹੈ? ਜੇ ਤੁਹਾਨੂੰ ਹੁਣ ਸਿੱਧੀ ਗੱਲ ਹੀ ਦੱਸੀ ਜੀ, ਗੱਪ ਜਾਂ ਨਾ ਮਾਰ ਕੇ, ਠੀਕ ਹੈ। ਕਬੂਤਰ ਵੰਡ ਬੈਠੇ ਬਾਹਲੇ, ਆਪ ਨੂੰ ਕਬੂਤਰੀਆਂ ਘਟ ਗਈਆਂ, ਹੁਣ ਨਾ ਮੰਗਣ ਜੋਗੇ ਆ ਤੇ ਕਬੂਤਰ ਵਿਹਲੇ ਰਹਿ ਗਏ ਆਪਣੇ ਵੀ। ਚਲੋ ਕੋਈ ਨਾ, ਫਿਰ ਕੀ ਹੈ। ਛੱਡੋ ਬੇਬੀ ਇਹਨੂੰ ਵੀ, ਕਰਾਂ ਕਰੋ ਆਜ਼ਾਦੀ। ਬਹੁਤ ਘੈਂਟ ਆ ਪੱਠਾ, ਇੱਕ ਨੰਬਰ ਹੈ। ਚੱਲ ਬੇਬੀ, ਚੱਲ ਚੱਲ। ਇਹ ਸਿਆਣਾ ਨੇੜੇ ਡਿੱਗ ਪਿਆ। ਇਹ ਕਬੂਤਰ ਦਾ ਕੰਮ ਕਰਤਾ ਤੁਹਾਡੇ ਉਸਤਾਦ ਨੇ ਖੁਦ। ਲੈ ਵੇਖੋ, ਜ਼ਿੰਦਗੀ 'ਚ ਪਹਿਲੀ ਵਾਰੀ ਕੰਮ ਹੋਇਆ ਵੀ ਆ, ਸਹੁੰ ਲੱਗੇ ਕਦੇ ਨਹੀਂ ਜ਼ਿੰਦਗੀ 'ਚ ਕਬੂਤਰ ਦਾ ਫੂੰਜਾ ਪੱਟਿਆ ਅੱਜ ਤੱਕ। ਇਹ ਤਾਂ ਹਰਖ ਹਰਖ 'ਚ ਹੀ ਪੱਟਿਆ ਗਿਆ ਬਸ। ਉਹ ਵੀ ਸਾਰਾ, ਇੱਕ ਫੰਗ ਵੀ ਨਹੀਂ ਛੱਡਿਆ ਫੂੰਜੇ ਜਮਾਂ। ਉਹ ਚੱਕਰ ਕੋਈ ਨਾ, ਇੱਥੇ ਯਾਰ ਲੜੀ ਜਾਂਦੀ ਜਿਹੜੇ ਨਵੇਂ ਕਬੂਤਰ ਲੈ ਕੇ ਛੱਡੇ ਆ, ਠੀਕ ਆ। ਉਹ ਤਾਂ ਟੇਪ ਕਰਤੀ ਬਈ, ਉਹ ਤਾਂ ਟੇਪ ਕਰਤੀ ਉਹਦੇ। ਹੁਣ ਆਹ ਲੜੀਆਂ ਸੀ ਤੇ ਆਂਡੇ ਨਾ ਭੰਨਦੇ, ਮੈਨੂੰ ਐ ਸੀ ਦੋ ਹੀ ਰਹਿ ਗਏ ਤੇ ਮੈਂ ਫੜਦਾ ਸੀ, ਮੈਂ ਫੜ ਕੇ ਟੇਪ ਲਾ ਦਿੰਦੇ ਆ। ਤੇ ਫੜਦੇ ਤਾਂ ਬਈ ਯਾਰ ਫੂੰਜਾ ਹੱਥ 'ਚ ਹੀ ਰਹਿ ਗਿਆ ਯਾਰ, ਹਨਾ। ਚਲੋ ਕੋਈ ਨਾ, ਇੱਥੇ ਰੱਖ ਦਿੰਦੇ ਆ, ਫੂੰਜੇ ਦਾ ਕੀ ਆ। ਲੈ, ਐ ਸਪੇਅਰ ਨੂੰ ਕਾਹਦਾ ਚਾਅ ਚੜ੍ਹਿਆ ਪਿਆ ਹੈ। ਦੇਖੀ, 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 ਖੜੀ ਕਰ, ਸਪੇਅਰ ਵੇਖੋ। ਐ ਮਨਾਉਂਦਾ ਇਹ, ਹਟਦਾ ਨਹੀਂ। ਹਾਂਜੀ ਬਾਬਿਓ, ਆ ਗਏ ਜੀ ਇੱਧਰਲੇ ਘਰੇ। ਤੇ ਬ੍ਰੋ, ਵੀਡੀਓ ਦੀ ਕਲਿੱਪ ਨਹੀਂ ਸ਼ੂਟ ਕੀਤੀ ਗਈ ਵਿੱਚ, ਹਨਾ। ਚੱਕਰ ਕੀ ਸੀਗਾ ਬਈ, ਮੈਂ ਵੀਡੀਓ ਕਰਨੀ ਸੀ ਐਕਸਪੋਰਟ, ਹਨਾ। ਤੇ ਉਹ ਐਕਸਪੋਰਟ ਕਰਨ ਕਰਕੇ ਮੰਨ ਕੇ ਚਲੋ ਵੀ ਸਪੇਸ ਤਾਂ ਪਹਿਲੇ ਨਹੀਂ ਵਿਹਲੀ ਸੀ, ਜੇ ਮੈਂ ਨਵੀਂ ਕਲਿੱਪ ਸ਼ੂਟ ਕਰਦਾ ਮੈਨੂੰ ਹੋਰ ਦਿੱਕਤ ਪੈਦਾ ਹੋਣੀ ਸੀ, ਤਾਂ ਕਰਕੇ। ਤੇ ਕੰਮ ਉਦੋਂ ਬਾਅਦ ਮੈਂ ਕਾਫੀ ਕਰਤੇ ਸੀਗੇ। ਇੱਕ ਤਾਂ ਆਹ ਦੇਖੋ ਮੇਨ ਕੰਮ ਤਾਂ ਬਈ ਆਪਣਾ, ਹਨਾ, ਆਹ ਆਪਣੇ ਜਾਲ 'ਚ ਫੱਟੀਆਂ ਰਹਿ ਗਈਆਂ ਸੀਗੀਆਂ ਤੇ ਇਹ ਆਪਾਂ ਮਿਸਤਰੀਆਂ ਨੂੰ ਕਹਿ ਕੇ, ਹਨਾ, ਆਪਣੇ ਲੱਕੜ ਵਾਲਿਆਂ ਨੂੰ ਲਵਾ ਤੀਆਂ ਬਈ। ਓਕੇ ਰਿਪੋਰਟਾਂ ਨੇ ਜਮਾਂ। ਦੇਖੋ, ਇਧਰੋਂ ਇੰਨਾ ਕੁ ਥਾਂ ਛੱਡਤਾ, ਲਗਭਗ ਇੱਕ ਗਿੱਠ ਤੇ ਇੱਕ ਉਂਗਲ, ਬਾਕੀ ਮੇਰੀ ਗਿੱਠ ਹੀ ਫੁੱਟ ਦੀ ਆ ਬ੍ਰੋ। ਤੇ ਉਧਰੋਂ ਵੀ ਇੰਨਾ, ਇਧਰੋਂ ਵੀ ਓਨਾ, ਤੇ ਇਧਰੋਂ ਥੋੜ੍ਹਾ ਜਿਹਾ ਵੱਧ ਛੱਡਿਆ।
ਕਾਰਨ ਕੀ ਆ ਵੱਧ ਛੱਡਣ ਦਾ ਇੱਧਰੋਂ ਬਈ, ਹਨਾ? ਕਈ ਵਾਰੀ ਬਿੱਲੀ ਬੁੱਲੀ ਚੁੰਮਟ ਜਾਂਦੀ ਆ ਬਈ, ਤੇ ਬਿੱਲੀ ਦਾ ਪੰਜਾ ਲਗਭਗ ਤੁਸੀਂ ਐਂ ਦੇਖੋ ਵੀ ਫੁੱਟ ਤੱਕ ਆ ਜਾਊ ਇੱਥੋਂ ਤੱਕ, ਤੇ ਗਾਹਾਂ ਕਬੂਤਰਾਂ ਦੇ ਨਹੀਂ ਵੱਜਣਾ। ਤੇ ਉੱਤੋਂ ਵੀ ਗੈਪ ਆਪਾਂ ਕਾਫੀ ਛਡਾਤਾ, ਉੱਤੋਂ ਵੀ 2 ਫੁੱਟ ਛਡਾਤਾ ਘੱਟੋ ਘੱਟ, ਵੀ 2 ਫੁੱਟ ਜੇ ਉੱਤੋਂ ਵੀ ਪੰਜਾ ਪਾਊਗੀ ਬਿੱਲੀ, ਤਾਂ ਬਿੱਲੀ ਦਾ ਪੰਜਾ ਨਹੀਂ ਵੱਜਣਾ ਕਬੂਤਰਾਂ ਦੇ, ਹਨਾ? ਤੇ ਜਿਹੜਾ ਆਹ ਪੰਤਾਲਾ ਹੈ ਬ੍ਰੋ, ਇਹ ਆਪਾਂ ਬੰਦ ਕਰਾਂਗੇ। ਬੰਦ ਕਰਨ ਤੋਂ ਭਾਵ ਕੀ, ਇਹਦੇ ਅੱਗੇ ਜਾਂ ਤਾਂ ਕੈਪ ਚੜਾ ਦਿਆਂਗੇ ਜਾਂ ਆਪਾਂ ਇਹਦੇ ਅੱਗੇ ਜਾਲੀ ਲਾ ਦਿਆਂਗੇ ਬਰੀਕ, ਹਨਾ, ਇਕੱਲਾ ਪਾਣੀ ਟੱਪ ਜੇ, ਬਿੱਲੀ ਵੀ ਨਾ ਆਵੇ, ਕੋਈ ਹੋਰ ਜਾਨਵਰ ਨਾ ਆਵੇ ਤੇ ਨਾ ਕਬੂਤਰ ਲੰਘ ਸਕਣ ਇਹਦੇ ਵਿੱਚ ਦੀ। ਓਕੇ ਆ ਬ੍ਰੋ? ਤੇ ਇਹ ਕਰਤਾ ਬਈ ਆਪਾਂ। ਤੇ ਬਾਕੀ ਕੁਛ ਭਰਾ ਹੁਣ ਰਾਏ ਦੇਣਗੇ, ਹਨਾ, ਮੈਨੂੰ ਵੀ ਪਤਾ ਬ੍ਰੋ, ਆਹ ਮੋਟੀ ਜਾਲੀ ਹੈਗੀ ਤੇ ਬਿੱਲੀ ਇਹਦੇ ਵਿੱਚ ਦੀ ਕਬੂਤਰਾਂ ਦੇ ਮਾਰ ਸਕਦੀ ਹੈ। ਮੰਨ ਕੇ ਚਲੋ, ਵੈਸੇ ਤਾਂ ਤੁਹਾਨੂੰ ਪਤਾ ਇੱਧਰ ਵੀ ਕੰਧ ਹੈ, ਇੱਧਰ ਵੀ ਕੰਧ ਹੈ, ਉੱਧਰ ਵੀ ਕੰਧ ਹੈ। ਜੇ ਥੱਲੇ ਕਬੂਤਰ ਤੁਰਨਗੇ ਤਾਂ ਇੱਧਰ ਵੀ ਬਾਰਡਰ ਹੈਗਾ, ਪਰ ਫਿਰ ਵੀ ਯਾਰ ਮਾੜੀ ਕਿਸਮਤ, ਬਿੱਲੀ ਡਰਾ ਡਰੂ ਕੇ ਕਬੂਤਰ ਨੂੰ ਇੱਥੇ ਐਂ ਝੁੰਡ 'ਚ ਲਾ ਕੇ ਐਂ ਨਾਲ ਤੇ ਪੰਜਾ ਮਾਰ ਕੇ ਜ਼ਖਮੀ ਕਰ ਸਕਦੀ ਆ। ਤਾਂ ਕਰਕੇ ਇਹ ਪਰਮਾਨੈਂਟ ਖੁੱਡਾ ਨਹੀਂਗਾ ਆਪਣਾ, ਵੀ ਤੁਸੀਂ ਕਹੋਗੇ ਵੀ ਪਰਮਾਨੈਂਟ ਕਬੂਤਰ ਨਹੀਂ ਆਪਾਂ ਇਹਦੇ ਛੱਡ ਰਹੇ। ਇਹਦੇ 'ਚ ਕਬੂਤਰ ਆਪਾਂ ਛੱਡਿਆ ਕਰਨੇ ਆ ਜਦੋਂ ਆਪਾਂ ਧੁੱਪ ਲਵਾਉਣੀ ਹੈ, ਜਦੋਂ ਆਪਾਂ ਕੋਈ ਡੀਵਾਰਮਿੰਗ ਕਰਨੀ ਹੈ, ਕੋਈ ਜਾਨਵਰ ਕੱਢ ਰਹੇ ਆ, ਕੋਈ ਜੋੜੀ ਲਾਉਣੀ ਹੈ, ਕੁਛ ਵੀ ਯਾਰ ਥੋੜੇ ਟੈਂਪਰੇਰੀ ਟਾਈਮ ਵਾਸਤੇ, ਜਿੰਨਾ ਟਾਈਮ ਆਪਾਂ ਕੋਲੇ ਆ ਓਨਾ ਟਾਈਮ ਇਹ 'ਚ ਕਬੂਤਰ ਕੱਢਿਆ ਕਰਾਂਗੇ। ਹਾਂ, ਜਾਂ ਜਦੋਂ ਉੱਡਣ ਵਾਲੇ, ਇੱਕ ਉਹ ਕਬੂਤਰ ਕਿਹਦਾ ਜਾਂਦਾ ਹੈ, ਉਹਦਾ ਦੂਜਾ ਗੰਦ ਜਿਹਾ ਆਪਣੇ ਲਈ ਮਤਲਬ ਜਿਹੜਾ ਅਵਾਰਾ ਹੋਇਆ ਸੀਗਾ। ਜਾਂ ਜਦੋਂ ਰਾਤ ਨੂੰ ਕਬੂਤਰ ਬਦਾਮਾਂ ਬਦੂਮਾਂ ਵਾਲੇ ਹੋਇਆ ਕਰਨਗੇ ਗਰਮੀਆਂ 'ਚ, ਉਦੋਂ ਇੱਥੋਂ ਰਾਤ ਨੂੰ ਕਬੂਤਰ ਕੱਢ ਕੇ ਆਪਦਾ ਇੱਥੇ ਮੰਜਾ, ਇੱਥੇ ਕੂਲਰ। ਤੇ ਬਾਕੀ ਹਾਂ, ਜੇ ਤਾਂ ਖੁੱਡਾ ਵੀ ਬਣਾਉਣਾ ਹੋਇਆ ਆਪਾਂ ਬਾਈ ਚਾਂਸ ਕਬੂਤਰ ਛੱਡਣ ਨੂੰ, ਜਮਾਂ ਸਿੰਪਲ ਕੰਮ ਹੈ ਬ੍ਰੋ। ਤਰਪਾਲ ਲੈ ਕੇ ਉੱਤੇ ਪਾ ਦੇਣੀ ਆ ਤਰਪਾਲ ਇਹਦੇ, ਠੀਕ ਆ, ਤੇ ਅੱਗੋਂ ਇੱਥੋਂ ਤੱਕ ਤਰਪਾਲ ਪਾ ਦੇਣੀ ਇਹਦੇ ਬਸ, ਤੇ ਇਹ ਵੀ ਇੱਕ ਖੁੱਡਾ ਬਣ ਜਾਊਗਾ ਜੇ ਬਣਾਉਣਾ ਹੋਵੇ ਤਾਂ। ਪਰ ਇਹ ਕੋਈ ਗੱਲ ਨਹੀਂ, ਖੁੱਡੇ ਆਪਣੇ ਕੋਲ ਤੁਹਾਨੂੰ ਪਤਾ ਹੋਰ ਹੈਗੇ, ਇਹ ਬਸ ਜਾਲ ਹੈ ਤੇ ਜਾਲ ਦਾ ਹੀ ਕੰਮ ਲੈਣਾ ਹੈ। ਵੀ ਮੈਂ ਕਿਹਾ ਹਨਾ ਕੁਛ ਗੱਲਾਂ ਥੋੜ੍ਹੀਆਂ ਜਿਹੀਆਂ ਆਪਾਂ ਖੁੱਲ੍ਹ ਕੇ ਕਰ ਲਈਏ ਕਿ ਨਹੀਂ। ਤੇ ਬਾਕੀ ਮੇਨ ਚੱਕਰ ਹਨਾ ਯਾਰ, ਕਮੈਂਟ ਮੈਂ ਇੱਥੋਂ ਪੜ੍ਹਦਾ ਤਾਂ ਪੜ੍ਹਦਾ ਵੀ ਹੁੰਦਾ ਤੇ ਨਹੀਂ ਵੀ ਪੜ੍ਹੇ ਜਾਂਦੇ ਹਨਾ, ਕੁਛ ਮੈਂ ਰਿਪਲਾਈ ਕਰਨੇ ਹੁੰਦੇ ਆ, ਮੈਂ ਬਾਅਦ ਚ ਭੁੱਲ ਜਾਂਦਾ ਵੀ ਕਿਹੜੀਆਂ ਗੱਲਾਂ। ਤੇ ਗੱਲ ਕਰੀਏ ਆਪਾਂ ਕਬੂਤਰਾਂ ਦੀ, ਚਲੋ ਯਾਰ ਐਤਕੀ ਦਾ ਸੀਜ਼ਨ ਬ੍ਰੋ ਆਪਣਾ ਜਿਵੇਂ ਵੀ ਲੰਘ ਗਿਆ, ਤੁਹਾਨੂੰ ਪਤਾ ਜਿਵੇਂ ਕਿ ਲੰਘ ਗਿਆ ਯਾਰ, ਬਹੁਤ ਮਾੜਾ ਲੰਘਿਆ ਹਨਾ। ਚੱਲ ਆਪਾਂ ਬੇਸ਼ਰਮ ਸੀ, ਆਪਾਂ ਲੱਗੇ ਰਹੇ, ਆਪਾਂ ਨਹੀਂ ਹਟੇ। ਤੇ ਪਰ ਦੇਖਿਆ ਜਾਵੇ ਬਈ ਤੁਹਾਨੂੰ ਪਤਾ ਵੀ ਇੱਕ ਵੀ ਆਪਣਾ ਕਬੂਤਰ ਤੰਦਰੁਸਤ ਬਾਜੀ ਨਹੀਂ ਛੁੱਟਿਆ। ਜਿੰਨੇ ਵੀ ਭਰਾ ਜਿਹੜੇ ਮੰਨ ਕੇ ਚਲੋ ਜਿਹੜੇ ਬਾਜ਼ੀਆਂ ਛੱਡਦੇ ਆ, ਜਿਹੜੇ ਟਾਈਮ ਫੀਲਡ 'ਚ 10-10 ਸਾਲ ਪੁਰਾਣੇ ਆ, ਜੇ ਉਹ ਕੋਈ ਮੇਰੇ ਨਾਲ ਵੀਡੀਓ ਦੇਖਦੇ ਆ, ਉਹਨਾਂ ਨੂੰ ਪਤਾ ਹੋਣਾ ਵੀ ਆਪਣੇ ਕਬੂਤਰਾਂ ਦਾ ਕੀ ਹਾਲ ਸੀ। ਤੇ ਇਹੋ ਜਿਹੇ ਕਬੂਤਰ ਬਾਜੀ ਨਹੀਂ ਜਿੱਤਦੇ ਹੁੰਦੇਗੇ, ਠੀਕ ਹੈ ਕਿ ਨਹੀਂ? ਨਸਲ ਬਲੱਡ ਕੁਛ ਨਹੀਂ ਕਰਦਾ ਬਈ ਜਦੋਂ ਤੰਦਰੁਸਤ ਨਹੀਂ ਜਾਨਵਰ। ਹੁਣ ਮੰਨ ਕੇ ਚੱਲੋ ਯਾਰ ਵੀ ਕਿੱਡਾ ਹੀ ਭਲਵਾਨ ਹੈ, ਕਿੱਡਾ ਹੀ ਕੋਈ ਤਕੜਾ ਬੰਦਾ, ਜੇ ਉਹਨੂੰ ਬੁਖਾਰ ਚੜ੍ਹਿਆ ਪਿਆ 101, 102, ਉਹ ਬਈ ਕੱਖ ਦਾ ਨਹੀਂ, ਉਹ ਤੋਂ ਨਹੀਂ ਕੁਛ ਹੋਣਾ। ਹਾਂ ਜੇ ਠੀਕ ਹੈ, ਜ਼ੋਰ ਮਾਰ ਜੂ, ਕਿੰਨਾ ਕੁ ਮਾਰ ਜੂ, ਸਿਰੇ ਨਹੀਂ ਆਂਦੀ, ਗੱਲ ਮੁੱਕੀ ਯਾਰ, ਠੀਕ ਹੈ ਕਿ ਨਹੀਂ? ਆਹ ਚੱਕਰ ਹੈ। ਤੇ ਬਾਕੀ ਆਪਾਂ ਆਖੀ ਚੱਲੀਏ ਕਬੂਤਰ ਪਰਫੈਕਟ, ਆਪਣੇ ਕਬੂਤਰ ਪਰਫੈਕਟ ਵੀ ਹੈ ਨਹੀਂ ਬਈ, ਤੁਹਾਨੂੰ ਮੈਂ ਆਪ ਦੱਸ ਦਿੰਦਾ, ਤੁਹਾਨੂੰ ਕਹਿਣ ਦੀ ਕੋਈ ਲੋੜ ਨਹੀਂ।
ਹਲੇ ਆਪਣੇ ਕਬੂਤਰਾਂ 'ਚ ਬਹੁਤ ਕਮੀਆਂ ਹੈ। ਮੇਨ ਕਮੀ ਹੈ ਭੱਜਣ ਵਾਲੀ, ਠੀਕ ਹੈ। ਐਤਕੀ ਆਪਣੇ ਕਬੂਤਰ ਸੈੱਟ ਨਹੀਂ ਸੀ, ਨਹੀਂ ਆਪਣੇ ਬਾਹਲੇ ਭੱਜਦੇ ਆ ਘਰੋਂ, ਜੇ ਤੰਦਰੁਸਤ ਹੁੰਦੇ ਤਾਂ ਘਰੋਂ ਵੀ ਤੇ ਬਾਜ਼ੀਆਂ ਤੋਂ ਵੀ। ਮੇਨ ਕਮੀ ਹੈ ਕਬੂਤਰ ਭੱਜਣ ਵਾਲੀ ਤੇ ਕੁਛ ਥੋੜ੍ਹੀ ਜਿਹੀ ਹਜੇ ਨਸਲ ਸੁਧਾਰਨੀ ਹੈ। ਮੈਂ ਮੰਨ ਕੇ ਲਓ ਯਾਰ, ਪਹਿਲਾਂ ਥੋੜ੍ਹੀ ਜਿਹੀ ਜਵਾਕ ਮੱਤ ਹੁੰਦੀ ਸੀ, ਕਹਿ ਲਓ ਜਵਾਕ ਮੱਤ ਸੀ ਜਾਂ ਐਂ ਰੱਖ ਲਓ ਵੀ ਆਕੜ ਬਾਹਲੀ ਸੀ ਹਨਾ, ਹੰਕਾਰ ਬਾਹਲਾ ਸੀ, ਗੱਲ ਮੁੱਕੀ ਆ, ਸਿੱਧਾ ਹੀ ਦੱਸ ਦਿੰਦਾ ਮੈਂ। ਉਦੋਂ ਐਂ ਲੱਗਦਾ ਸੀ ਵੀ ਨਹੀਂ, ਆਪਾਂ ਨੂੰ ਕਿਸੇ ਦੀ ਲੋੜ ਨਹੀਂ, ਆਪਾਂ ਨੂੰ ਕਿਸੇ ਦੇ ਕਬੂਤਰਾਂ ਦੀ ਲੋੜ ਨਹੀਂ, ਆਪਣੇ ਕੋਲ ਹੈਗੇ ਆ। ਪਰ ਹੁਣ ਉਹ ਚੀਜ਼ ਦਾ ਪਤਾ ਲੱਗਦਾ ਵੀ ਨਹੀਂ, ਹਜੇ ਆਪਾਂ ਨੂੰ ਲੋੜ ਹੈਗੀ ਆ ਬ੍ਰੋ, ਹਜੇ ਆਪਾਂ ਨੂੰ ਕਬੂਤਰ ਸੁਧਾਰਨ ਦੀ ਲੋੜ ਹੈ। ਤੇ ਆਪਾਂ ਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ। ਤੁਹਾਨੂੰ ਪਤਾ ਪੁਰਾਣੇ ਕਬੂਤਰ ਆਪਣੇ one of the best, my favourite ਬਾਈ ਗੋਰੇ ਵਾਲੇ ਕਬੂਤਰ ਹਨਾ, ਸਿਰਾ। ਐਤਕੀ ਚੱਲ ਮੈਨੂੰ ਨਹੀਂ ਮਿਲੇ ਉੱਥੋਂ ਕਬੂਤਰ ਹਨਾ, ਬਾਕੀ ਮੈਂ ਮੰਗੇ ਵੀ ਨਹੀਂ ਜ਼ੋਰ ਪਾ ਕੇ। ਮੇ ਬੀ ਆਪਾਂ, ਮੈਂ ਮੇ ਬੀ 'ਚ ਗੱਲ ਕਹੀ ਆ ਨਾ, ਮੇ ਬੀ ਆਪਾਂ ਬੱਚੇ ਲੈ ਗਏ ਉੱਥੋਂ ਕੋਈ 10-15 ਬੱਚੇ ਡਾਊਨ ਨੂੰ ਬਾਈ ਵਾਲੇ ਪਲੇ ਪਲਾਏ ਆਪਾਂ ਆਖਿਆ ਕਾਹਨੂੰ ਮੈਂ ਹਨਾ। ਨਾਲੇ ਤਾਂ ਉਹ ਛੱਡ ਲਾਂਗੇ ਬਾਜ਼ੀਆਂ, ਨਾਲੇ ਜਦੋਂ ਬਚ ਗਏ ਤੇ ਅਗਲੇ ਸੀਜ਼ਨ ਆਪਾਂ ਆਪਣੇ 'ਚ ਪਾ ਕੇ ਜਿਹੜੀਆਂ ਕਮੀਆਂ ਘਾਟਾਂ ਵਾਧਾਂ ਸਾਰੀਆਂ ਪੂਰੀਆਂ ਹੋ ਜਾਣਗੀਆਂ ਜੇ ਉੱਥੋਂ ਕਬੂਤਰ ਲਿਆਂਦੇ ਤਾਂ ਮੈਂ ਹਨਾ। ਮੈਂ ਆਪ ਆਖੀ ਜਾਂਦਾ, ਪਰਫੈਕਟ ਨਹੀਂ ਆਪਣੇ ਕਬੂਤਰ, ਬਹੁਤ ਕਮੀਆਂ ਬਈ ਹਜੇ, ਠੀਕ ਹੈ ਕਿ ਨਹੀਂ? ਮੈਂ ਆਪ ਮੰਨਦਾ ਇਹ ਗੱਲ, ਮੈਨੂੰ ਪਤਾ ਲੱਗਦਾ ਜਦੋਂ ਮੈਂ ਸੋਚਦਾ ਇਕੱਲਾ ਬਹਿ ਕੇ ਵੀ ਆਹ ਕਮੀ ਆ ਹਜੇ, ਆਹ ਕਮੀ ਹੈ, ਥੋੜ੍ਹੀ ਜਿਹੀ ਨਸਲ ਪੱਖੋਂ ਕਮੀ ਹੈ, ਕਿਤੇ ਜ਼ੋਰ ਵਿਖਾਉਣ ਦੇ ਟਾਈਮ ਤੇ ਨਹੀਂ ਵਿਖਾਉਂਦੇ, ਕਿਤੇ ਖੜਨ ਦੇ ਟਾਈਮ ਤੇ ਭੱਜ ਜਾਂਦੇ ਆ। ਉਹ ਫਿਰ ਪੁਰਾਣੇ ਕਬੂਤਰ ਜਿਹੜੇ ਚੰਡੇ ਹੋਏ ਆ, ਨਸਲੀ ਕਬੂਤਰ ਜਦੋਂ ਪਏ ਵਿੱਚ, ਇਹੋ ਜਿਹੀ ਕੋਈ ਨਹੀਂ, ਬੇਨਸਲੇ ਨਹੀਂ ਕਹਿੰਦੇ ਆਪਾਂ ਇਹਨਾਂ ਨੂੰ, ਆਪਾਂ ਨਹੀਂ ਕਹਿੰਦੇ ਵੀ ਐਂ ਹੌਲੀ ਹੌਲੀ ਕਰਕੇ ਤਾਰ ਨਾਲ ਤਾਰ ਜੁੜੀ ਨਹੀਂ ਹਜੇ। ਜਦੋਂ ਤਾਰ ਨਾਲ ਤਾਰ ਜੁੜ ਗਈ, ਤੁਹਾਨੂੰ ਪਤਾ ਹਨਾ, ਐਨ ਰੁਪਈਏ ਨੂੰ ਰੁਪਈਆ ਕਰਕੇ ਲਾਵਾਂਗੇ, ਫੇਰ ਗੱਲ ਬਣਨੀ ਹੈ ਜਾ ਕੇ। ਬਾਕੀ ਬਈ ਐਂ ਵੀ ਬਣ ਇਹਨਾਂ ਤੋਂ ਜਾਣਗੇ, ਪਰ ਟਾਈਮ ਬਾਹਲਾ ਲੱਗ ਜੂ ਬਈ, ਸੀਜ਼ਨ ਦਾ ਸੀਜ਼ਨ ਖਰਾਬ ਹੁੰਦਾ ਹੈ। ਐਤਕੀ ਆਪਣਾ ਸਾਰਾ ਸੀਜ਼ਨ ਖਰਾਬ ਗਿਆ, ਤੁਹਾਨੂੰ ਸਹੀ ਦੱਸਦਾ। ਬਿਮਾਰ ਕਬੂਤਰ ਸੀ, ਨਾ ਤਾਂ ਆਪਾਂ ਨੂੰ ਐਂ ਪਤਾ ਲੱਗਾ ਵੀ ਕਿਹੜੇ ਖੜਦੇ ਆ, ਕਿਹੜੇ ਭੱਜਦੇ ਆ, ਨਾ ਆਪਾਂ ਨੂੰ ਐਂ ਪਤਾ ਲੱਗਾ ਕਿਹਨਾਂ ਨੇ ਜ਼ੋਰ ਲਾਉਣਾ, ਕਿਹਨਾਂ ਨੇ ਨਹੀਂ ਲਾਉਣਾ। ਬਿਮਾਰ ਕਬੂਤਰਾਂ 'ਚ ਥੋੜ੍ਹਾ ਐਕਸਪੈਰੀਮੈਂਟ ਚੱਲਦੇ ਹੁੰਦੇ ਆ ਬ੍ਰੋ। ਇੱਕ ਸੀਜ਼ਨ ਇਹ ਪਿੱਛੇ ਹੋ ਗਏ, ਇਦੋਂ ਅਗਲਾ ਸੀਜ਼ਨ ਵੀ ਆਪਾਂ ਹਜੇ ਨਹੀਂ ਕੁਝ ਬਣਦਾ, ਉਦੋਂ ਅਗਲੇ ਸੀਜ਼ਨ ਆਪਾਂ ਲਿਆ ਕੇ ਪਾਵਾਂਗੇ, ਫੇਰ ਉਦੋਂ ਅਗਲੇ ਸੀਜ਼ਨ ਪਰਖਾਂਗੇ। ਹਜੇ ਬਈ ਬਹੁਤ ਸਾਲ ਲੱਗ ਜਾਣੇ ਆ, ਠੀਕ ਹੈ। ਇਹ ਕੰਮ 'ਚ ਐਂ ਨਹੀਂ ਹੁੰਦਾ ਕੋਈ ਅੱਜ ਰੱਖ ਕੇ ਆਪਾਂ ਬਾਜ਼ੀਆਂ ਜਿੱਤਣ ਲੱਗ ਜਾਈਏ। ਇਹ ਵੀ ਤੁਸੀਂ ਐਂ ਦੇਖ ਲਓ, ਕੋਈ ਮਾੜੀ ਜਿਹੀ ਉਨੀ ਇੱਕੀ ਹੋ ਜਾਏ, ਇੱਕ ਬੰਦੇ ਦਾ ਇੱਕ ਸਾਲ ਖਰਾਬ ਹੋ ਜਾਂਦਾ ਇਹ ਕੰਮ 'ਚ, ਹਨਾ। ਤੇ ਚਲੋ ਕੋਈ ਨਾ, ਹਜੇ ਕੋਈ 2-4 ਸਾਲ ਲੱਗਣੇ ਆ ਬ੍ਰੋ, ਤੇ ਲੱਗੇ ਪਏ ਆ, ਹਟਦੇ ਹੈ ਨਹੀਂ। ਜੇ ਕੋਈ ਹੋਰ ਗੱਲਬਾਤ ਨਾ ਬਣੀ ਹਨਾ, ਸਾਹ ਚੱਲਦੇ ਰਹੇ, ਬਾਬੇ ਦੀ ਕਿਰਪਾ ਰਹੀ, ਕੋਈ ਚੱਕਰ ਨਹੀਂ ਬ੍ਰੋ, ਕਰਾਂਗੇ ਕੁਛ ਨਾ ਕੁਛ। ਹੈਂ, ਐਂ ਨਹੀਂ ਜਾਂਦੇ ਆਪਾਂ, ਸੁੱਕੇ ਨਹੀਂ ਜਾਂਦੇ, ਜੇ ਦੁਨੀਆ ਤੇ ਆਏ ਆ ਤਾਂ ਗੱਲ ਮੁੱਕੀ। ਸੋਨੂੰ ਵੀ ਕੁਛ ਨਾ ਕੁਛ ਕਰਕੇ ਦਿਖਾਵਾਂਗੇ। ਤੇ ਹੁਣ ਕੇਰਾਂ ਬਈ ਮੈਂ ਪਾਣੀ ਰੱਖ ਦਿਆਂ ਇਹਨਾਂ ਨੂੰ। ਕੱਲ੍ਹ ਟੈਟਰਾਸਾਈਕਲਿਨ ਪਾਇਆ ਸੀ, ਤਾਂ ਕਰਕੇ ਇਹ ਭਾਂਡੇ ਵੀ ਧੋ ਕੇ ਆਪਾਂ ਨਾਰਮਲ ਪਾਣੀ ਰੱਖਣਾ। ਅੰਦਰ ਵਾਲੇ ਕਬੂਤਰਾਂ ਦਾ ਕੌਲੀਆਂ ਹੋਊਗਾ ਤੇ ਉਧਰ ਵਾਲੇ ਕਬੂਤਰਾਂ ਦਾ ਵੱਡਾ ਭਾਂਡਾ ਧੋ ਕੇ ਰੱਖਣਾ ਹਨਾ। ਮੈਂ ਉਦੋਂ ਬਾਅਦ ਕਰਦਾ ਫਿਰ ਵੀਡੀਓ ਕੰਟੀਨਿਊ। ਲਓ ਬਾਬਿਓ, ਤੇ ਇੱਧਰ ਵੀ ਪਾਤਾ ਬ੍ਰੋ ਵਾਟਰ, ਠੀਕ ਹੈ। ਇੱਧਰੋਂ ਆਹ ਛੋਟੀ ਕੁੱਜੀ ਦਿੱਤੀ ਚੱਕ ਤੇ ਦਾਣੇ ਇਹਨਾਂ ਕੋਲੇ ਪਈ ਆ ਬ੍ਰੋ ਕੱਲ੍ਹ ਦੇ, ਓਕੇ ਰਿਪੋਰਟਾਂ। ਤੇ ਇੱਧਰੋਂ ਵੀ ਆਪਣੇ ਅੰਦਰ ਵਾਲੇ ਕਬੂਤਰਾਂ ਨੂੰ ਵੀ ਪਾਤਾ ਦਾਣਾ ਪਾਣੀ, ਓਕੇ ਰਿਪੋਰਟਾਂ। ਤੇ ਆਹ ਆਪਣਾ ਟੈਟਰਾਸਾਈਕਲਿਨ ਕੱਲ੍ਹ ਦਾ ਬਾਹਰ ਹੀ ਪਿਆ ਸੀਗਾ, ਪਾਊਡਰ ਉਹਨਾਂ ਨੂੰ ਪਾਇਆ ਸੀ ਬੈਠਕ ਵਾਲਿਆਂ ਨੂੰ। ਤੇ ਇਹਨੂੰ ਵੀ ਦਈਏ ਇੱਥੇ ਟੰਗ।
ਤੇ ਚੱਲਦੇ ਆਂ ਬਸ ਘਰ ਨੂੰ ਹਨਾ ਬਈ, ਵਿਹਲੇ ਹੀ ਆ ਲਗਭਗ, ਨਹਾਉਣਾ ਤੇ ਰੋਟੀ ਰੂਟੀ ਖਾਣੀ ਆ ਬਸ, ਉਸ ਤੋਂ ਬਾਅਦ ਫਿਰ ਇੱਧਰ ਆਵਾਂਗੇ। ਓ ਮਾਈ ਗੌਡ ਮੇਰੇ ਵੀਰੋ, ਬਲਜੀਤ ਸਿੰਘ ਮਾਨਾ ਵਾਲਾ ਟਰਾਲੀ ਬੈਕ ਲਾ ਰਿਹਾ ਕਹਿੰਦੇ, ਤੇ ਮੇਰਾ ਦਿਲ ਧੱਕ ਧੱਕ ਕਰ ਰਿਹਾ ਹੈ ਤੇ ਬਲਜੀਤ ਦਾ ਹੀ ਪੂਰਾ ਜ਼ੋਰ ਲੱਗਿਆ ਪਿਆ ਹੈ। ਬਸ ਇੱਕ ਹਿਸਾਬ ਦੇ ਨਾ, ਕਿਸੇ ਹਿਸਾਬ ਤੇ ਦਰਵਾਜ਼ੇ ਚੋਂ ਨਿਕਲ ਜੇ, ਮੈਨੂੰ ਐਂ ਡਰ ਆ ਵੀ ਦਰਵਾਜ਼ਾ ਨਾ ਸਿੱਟ ਲੇ ਭੈਣ ਦਾ, ਇਹ ਕਿਤੇ ਟੱਪਣ ਮੈਨੂੰ ਵੀ ਜਾ ਅੱਗੇ ਹਨਾ। ਤੇ ਮਿਸਤਰੀ ਲਵਾਉਣ ਵਾਲੀ ਪਹੁੰਚ ਹੈ ਨਹੀਂ, ਪਹਿਲਾਂ ਹੀ ਬਹੁਤ ਖਰਚਾ ਹੋ ਗਿਆ ਆਪਣਾ ਇਹਨਾਂ ਸਭ ਤੇ ਹਨਾ, ਖੁਰਾਕ ਖਰੂਕ ਤੇ ਸਾਰੇ ਤੇ। ਕੇਰਾਂ ਦਾ ਖਾਤੇ ਹੁਣ ਲਗਭਗ ਊਂ ਤਾਂ ਪੈਸੇ ਪਏ ਹੈਗੇ, ਪਰ ਐਂ ਇੱਕ ਹਿਸਾਬ ਤੇ ਸਾਫ਼ ਜਿਹੀ ਆ, ਪਹਿਲਾਂ ਜਿਹੇ ਹੈ ਨਹੀਂਗੇ। ਸਮਝਿਆ ਕਰੋ ਤੁਸੀਂ ਮੇਰੀ ਫੀਲਿੰਗ ਨੂੰ ਯਾਰ, ਮੈਂ ਲਾ ਤਾਂ ਦਿੰਦਾ ਨਾ ਥੋੜੇ ਚਿਰ 'ਚ ਹੀ। ਬਾਹਲਾ ਟਾਈਮ ਟਿਕਦੇ ਨਹੀਂ ਮੇਰੇ ਕੋਲੇ ਮਣੀ, ਮੈਨੂੰ ਥੋੜੇ ਦਿਨ ਹੋ ਗਏ ਆਈ ਨੂੰ ਹਨਾ, ਤੇ ਬਸ ਮੈਨੂੰ ਮਹੀਨਾ ਆਉਂਦਾ ਨਹੀਂ ਮੇਰਾ, ਉਦੋਂ ਪਹਿਲਾਂ ਹੀ ਮੁਕਾ ਲੂੰਗਾ ਟਾਈਮ ਨਾਲ ਹੀ ਮੈਂ। ਲਾਉਣੇ ਸਾਰੇ ਪੁੱਠੇ ਪਾਸੇ ਹੁੰਦੇ ਨਾਲੇ ਮੈਂ, ਮਤਲਬ ਆਪਦੇ ਤੇ ਨਹੀਂ ਲਾਉਂਦਾ, ਹੋਰਾਂ ਤੇ ਹੀ ਲਾ ਦਿੰਦਾ। ਹੋਰ ਫਿਰ ਬਲਜੀਤ ਬਈ ਸਿਰਾ ਟਰਾਲੀ ਲਾ ਤੀ ਯਾਰ ਤੂੰ ਪਹਿਲੀ ਵਾਰੀ ਯਾਰ, ਮੈਨੂੰ ਤਾਂ ਡਰ ਲੱਗਾ, ਮੈਨੂੰ ਤਾਂ ਇਹ ਦਰਵਾਜ਼ਾ ਨਾ ਸਿੱਟ ਲੈਣ ਕਿਤੇ ਆਪਣਾ ਤਾਂ।
ਮੇਰਾ ਫੋਨ 'ਚ ਹੀ ਸੀਗਾ।
ਨਹੀਂ, ਵਾਕਈ।
ਤੋਰੀ ਹੈ ਨਾ ਕਦੇ ਉਧਰ ਜਦੋਂ ਗੂੰਗੇ ਖਿਲਾ।
ਆ ਗਏ ਜੀ ਇੱਧਰਲੇ ਘਰੇ ਤੇ ਰੋਟੀ ਰੂਟੀ ਖਾ ਜਾਂਦੀ ਬਈ, ਤੇ ਨਹਾਈ ਧੋਈ ਨਹੀਂ ਕਰਕੇ ਆਂਦੀ, ਕੱਲਾ ਮੂੰਹ ਹੱਥ ਹੀ ਧੋ ਕੇ ਆਉਂਦਾ। ਉਹ ਕਾਰਨ ਕੀ ਤੁਹਾਨੂੰ ਮੈਂ ਦੱਸਦਾ ਬ్రో ਹਨਾ। ਇੱਧਰਲੀ ਸਾਈਡ ਦੇਖੋ ਪਹਿਲਾਂ ਤੁਸੀਂ, ਇਹ ਮੇਰੇ ਦਾ ਫੋਨ 'ਚ ਸਾਲਾ ਕੁਝ ਦੇਖ ਹੀ ਨਹੀਂ ਰਿਹਾ। ਜੋ ਨੰਗੀਆਂ ਅੱਖ, ਆਹ ਦੇਖੋ, ਆਹ ਦੇਖੋ, ਲਾਈਟਨਿੰਗ ਹੋ ਰਹੀ ਹੈ ਨਾ, ਲਾਈਟਨਿੰਗ ਦਿਖ ਰਹੀ ਹੈ ਕਿ ਨਹੀਂ ਤੁਹਾਨੂੰ? ਖੜ੍ਹ ਜਾਓ ਇੱਕ ਮਿੰਟ ਰੁਕੋ, ਆਹ ਦੇਖੋ, ਹੋ ਰਹੀ ਨਹੀਂ ਵਾਈਟ ਵਾਈਟ ਨਾ ਬਲਿੰਕ ਆ ਸਾਹਮਣੇ। ਆ ਯਾਰ ਚਲੋ ਛੱਡੋ ਯਾਰ, ਕੋਈ ਗੱਲ ਨਹੀਂ। ਚੱਕਰ ਕੀ ਆ ਨਾ ਬਾਬੇ, ਉਹ ਇੱਧਰਲੇ ਪਾਸੋਂ ਐਂ ਲੱਗ ਰਿਹਾ ਵੀ ਪਤਾ ਨਹੀਂ ਕੋਈ ਤੂਫਾਨ ਤਫੂਨ ਹੀ ਆਈ ਜਾਂਦਾ ਹੁੰਦਾ ਚੜ੍ਹ ਕੇ ਜਿਵੇਂ ਹਨਾ। ਆਹ ਦੇਖੋ, ਸਿਰ ਤੋਂ ਬੱਦਲ ਇੱਧਰ ਟੱਪ ਗਿਆ, ਇੱਧਰੋਂ ਲਸ਼ਕੀ ਜਾਂਦਾ, ਪੂਰੀ ਲਾਈਟਨਿੰਗ ਥੰਡਰਸਟਾਰਮ ਹੋਈ ਜਾਂਦੀ ਆ, ਹਵਾ ਵੀ ਚੱਲ ਪਈ ਹਨਾ। ਫਿਰ ਮੈਨੂੰ ਐਂ ਸੀ ਮੁੜ ਕੇ ਲਾਈਟ ਜਾ ਵੜੂਗੀ ਹਨਾ, ਤੇ ਨਹਾਉਣ ਦੇ ਚੱਕਰਾਂ 'ਚ ਤੇਰੀ ਭੈਣ ਦੀ ਖੜ ਜਾ, ਬਿੱਲੀ ਵੀ ਕਰ ਲਈ ਕਾਬੂ, ਭੈਣ ਦੀ ਲੱਕੜ ਲੈਣਗੇ ਤੇਰੇ ਟੰਬਾ ਫੇਰਾਂ। ਖੜ ਜਾ ਇੱਕ ਮਿੰਟ ਬਾਬਿਓ, ਕਰਾਂ ਇਹਨੂੰ ਕਰਾਂ ਮੈਂ ਲੋਟ ਇਹ। ਬਚ ਗਈ ਯਾਰ ਬਾਬਿਓ ਭੈਣ ਦੀ ਲੱਕੜੀ, ਸੱਟ ਹੀ ਮਰਾ ਗਈ ਸੀ ਮੇਰੇ ਤਾਂ, ਇੱਥੇ ਖੁੱਭ ਗਈ ਆਹ ਐਂਗਲ ਜੀ ਹਨਾ। ਉਹ ਚੱਕਰ ਇਹਦੀ ਯਾਰ ਭੈਣ ਚੋ ਯਾਰ ਜਮੇ ਹੀ ਲੋੜ ਆਇਆ ਪਿਆ, ਫਿਰ ਤੂੰ ਹੁਣ ਗਾਲਾਂ ਕੱਢਦਾ ਹਨਾ ਯਾਰ। ਪਹਿਲਾਂ ਤਾਂ ਮੈਨੂੰ ਕਬੂਤਰ ਤਾਂ ਦੇਖਣ ਦੇ, ਫਿਰ ਕੋਈ ਨੁਕਸਾਨ ਤਾਂ ਨਹੀਂ ਕੀਤਾ ਇਹਨੇ। ਇਹਦੀ ਫਿਰ ਭੈਣ ਤੇ ਚੰਗੀ ਦਊਂਗਾ ਮੈਂ, ਖੜ ਜਾ। ਮੇਨ ਆਹ ਕਬੂਤਰੀ ਵੇਖਣ ਦੋ ਯਾਰ ਮੈਨੂੰ। ਸੈੱਟ ਹੈ, ਆ ਵੀ ਸੈੱਟ ਹੈ, ਆ ਵੀ ਸੈੱਟ ਹੈ, ਆ ਵੀ ਸੈੱਟ ਹੈ। ਓਕੇ ਯਾਰ, ਕੋਈ ਬਚਤ ਰਹੀ, ਕਬੂਤਰ ਦਾ ਤਾਂ ਨੁਕਸਾਨ ਨਹੀਂ ਕੀਤਾ। ਮੈਂ ਦੱਸਾਂ ਕੀ ਸੀਨ ਬਣਿਆ? ਚੱਲ ਮੈਨੂੰ ਐਂ ਸੀਗਾ ਵੀ ਇਹਦੇ ਵਿੱਚ ਦੀ ਲੰਘ ਗਈ ਹੋਣੀ, ਵੈਸੇ ਤੁਹਾਨੂੰ ਪਤਾ ਮੈਂ ਬਾਹਰ ਤੁਹਾਡੇ ਸਾਹਮਣੇ ਜੜਿਆ ਪਿਆ ਸੀ ਨਾ, ਮੈਨੂੰ ਸੀ ਇਹਦੇ ਵਿੱਚ ਦੀ ਲੰਘ ਗਈ ਹੋਣੀ ਆ ਨਾ। ਇੱਥੇ ਮੇਰਾ ਹੱਥ ਵੱਜ ਗਿਆ, ਮੈਂ ਇੱਥੋਂ ਤਾਂ ਭੇੜਤੀ, ਉਧਰੋਂ ਮੈਂ ਛੇਤੀ ਦੀ ਅੰਦਰ ਆਇਆ, ਬਾਹਰੋਂ ਤੋਂ ਬਾਹਰ ਭੇੜ ਕੇ ਇੱਥੋਂ ਛਾਲ ਮਾਰ ਕੇ, ਇੱਥੋਂ ਛਾਲ ਮਾਰ ਕੇ ਉਹ ਮੂਹਰੇ ਵਿੱਚ ਦੀ ਬਾਹਰ ਲੰਘ ਗਈ ਬਈ। ਚਲੋ ਇੱਕ ਚੀਜ਼ ਦਾ ਹੋਰ ਗਿਆਨ ਹੋ ਗਿਆ ਵੀ ਬੰਦ ਕਮਰੇ 'ਚ ਵੀ ਬਿੱਲੀ ਆ ਸਕਦੀ ਹੈ ਇੱਥੇ। ਚੰਗਾ ਰਿਹਾ ਹਨਾ। ਹੁਣ ਉਹ ਮੂਹਰਾ ਬੰਦ ਕਰਨਾ ਹੈ, ਉਹ ਮੂਹਰਾ ਬੰਦ ਕਰਕੇ ਤੇ ਇੱਥੇ ਇੱਕ ਬਰੀਕ ਜਾਲੀ ਲਵਾਉਣੀ ਆ ਆਪਾਂ, ਇਹਦੇ ਵਿੱਚ ਦੀ ਕੋਈ ਵੀ ਬਿੱਲੀ ਕੁਝ ਵੀ ਹੋਰ ਟੱਪੇ ਨਾ। ਚਲੋ ਹੌਲੀ ਹੌਲੀ ਪਤਾ ਲੱਗਦਾ ਹਨਾ। ਤੇ ਉਹ ਤਾਂ ਚੰਗਾ ਹੋਇਆ ਯਾਰ, ਬਰੀਕ ਜਾਲੀ ਵਾਲੇ ਪਿੰਜਰੇ ਆ ਹਨਾ, ਤੇ ਬਚਤ ਰਹਿ ਗਈ ਬਈ ਆਪਣੇ।
ਆ ਬਰੀਕ ਜਾਲੀ ਵਾਲੇ ਆ, ਇਹਨਾਂ ਵਿੱਚ ਦੀ ਨਹੀਂ ਨੁਕਸਾਨ ਕਰ ਸਕਦੀ ਬਿੱਲੀ। ਬਾਕੀ ਪਿੰਨ ਪੁੰਨ ਪਾਏ ਹੁੰਦੇ ਆ ਦੇਖੋ ਸਾਰਿਆਂ 'ਚ, ਐਂ ਤਾਂ ਆਪਾਂ ਕੱਚਾ ਕੰਮ ਨਹੀਂ ਕਰਦੇ ਹੁੰਦੇ। ਹਾਂਜੀ ਬਾਬਿਓ, ਆ ਗਿਆ ਉਹੀ ਕੁਛ ਜਿਹੜਾ ਕੁਛ ਤੁਹਾਨੂੰ ਦੱਸਿਆ ਸੀਗਾ ਨਾ ਮੈਂ ਵੀ ਆਉਣ ਦੀ ਤਿਆਰੀ ਹੈ। ਮੀਂਹ ਕਣੀ ਤੇ ਨਾਲ ਹਨੇਰੀ, ਝੱਖੜ, ਬੁੱਲੇ, ਰੇਤਾ। ਚਲੋ ਸਹੀ ਆ, ਆਪਣਾ ਅੰਦਾਜ਼ਾ ਗਲਤ ਨਹੀਂ ਹੁੰਦਾ ਕਦੇ ਵੀ, ਤਾਂ ਹੀ ਤਾਂ ਆਪਾਂ ਨਹਾਉਣ ਨਹੀਂ ਲੱਗੇ ਹਨਾ। ਨਹਾਉਣ ਲੱਗ ਜਾਂਦੇ ਤਾਂ ਬਿੱਲੀ ਵੀ ਨੁਕਸਾਨ ਕਰ ਸਕਦੀ, ਕੁਛ ਵੀ ਹੋ ਸਕਦਾ, ਜਿਹੜਾ ਕੁਛ ਹੁੰਦਾ ਚੰਗੇ ਲਈ ਹੁੰਦਾ ਹਨਾ। ਮੀਂਹ ਹੀ ਮੀਂਹ ਆ ਗਿਆ ਮੇਰੇ ਵੀਰੋ, ਤੇ ਸੋ ਮੈਨੀ ਵਾਟਰ ਕਰਤਾ ਕਿ ਟੂ ਮੱਚ ਵਾਟਰ ਕਰਤਾ ਮੇਰੇ ਵੀਰੋ। ਆਹ ਦੇਖੋ ਲੈ, ਬਣ ਗਿਆ ਆਪਣਾ ਛੱਪੜ, ਭਰ ਗਿਆ ਛੱਪੜ ਆਪਣਾ ਪੂਰਾ। ਤੇ ਹੁਣ ਕੁਛ ਭਰਾ ਆਖਣਗੇ, ਮੈਂ ਕਿਹਾ ਸੀ ਪੈਪ ਰਖਾ ਲੈਂਦਾ, ਪਾਣੀ ਨਹੀਂ ਨਿਕਲਿਆ ਕਰਨਾ। ਮੇਰੇ ਵੀਰੋ, ਪੈਪ ਹੋਈ ਪਈ ਹੈ ਬੰਦ। ਲੈ ਡੱਡੂ ਜੀ, ਪਾਸੇ ਚੱਲੋ ਪਹਿਲਾਂ ਤਾਂ, ਸਾਈਡ ਸਾਈਡ ਪਲੀਜ਼, ਵਿੱਚ ਫੇਮ ਨਾ ਲਓ ਤੁਸੀਂ ਫਰੀ ਦਾ। ਦੇਖੋ, ਖੜ੍ਹ ਜਾਓ, ਲੈ ਖੜ੍ਹ ਜਾਓ। ਲਓ ਜੀ, ਆਉਂਦਾ ਨਾ ਪਾਣੀ ਭੱਜਿਆ ਵੇਖਦੀ ਇਹਦੇ। ਹੁਣ ਖਾਲੀ ਹੋ ਜਾਣਾ ਇਹਨੇ ਅੱਧੇ ਮਿੰਟ ਦੇ ਵਿੱਚ ਵਿੱਚ। ਉਹ ਬੰਦ ਹੋਇਆ ਪਿਆ ਸੀ ਬਈ ਉਹਦੇ ਨਾਲ। ਤੇ ਇੱਕ ਮਿੰਟ ਖੜ੍ਹ ਜਾਓ। ਹਾਂ, ਹੁਣ ਸਹੀ ਹੈ। ਲਓ, ਹੁਣ ਨਿਕਲ ਜਾਣਾ ਮਿੰਟੋ ਮਿੰਟ ਸਾਰਾ ਕੁਝ ਬਾਹਰ। ਓਕੇ ਆ ਬ੍ਰੋ, ਤੇ ਬਸ ਠੀਕ ਆ ਬਾਬੇ, ਹੁਣ ਵਲੌਗ ਦੀ ਵੀ ਐਂਡਿੰਗ ਕਰਦੇ ਆ ਬਈ। ਲਾਈਟ ਹੈ ਨਹੀਂ, ਹਵਾ ਚੱਲੀ ਜਾਂਦੀ ਹੈ, ਮੀਂਹ ਆਈ ਜਾਂਦਾ ਹੈਗਾ। ਤੇ ਓਕੇ ਰਿਪੋਰਟਾਂ ਬ੍ਰੋ, ਕੱਲ੍ਹ ਨੂੰ ਮਿਲਦੇ ਆ ਹਨਾ। ਬਹੁਤ ਗੱਲਬਾਤ ਹੋਈ ਅੱਜ। ਤੇ ਬਾਏ ਬਾਏ ਮੇਰੇ ਸਾਰੇ ਵੀਰਾਂ ਨੂੰ ਹਨਾ, ਜਿੰਨੇ ਵੀ ਪਿਆਰ ਕਰਦੇ, ਛੋਟੇ ਵੱਡੇ ਭਰਾ, ਲਵ you ਸਾਰਿਆਂ ਨੂੰ ਬਈ। ਗੁੱਡ ਨਾਈਟ, ਸੌਂਇਓ ਸਾਰੇ।